ਦਿਲ ਦੇ ਰੋਗਾਂ ਦਾ ਇਲਾਜ ਬਿਨਾਂ ਆਪਰੇਸ਼ਨ ਅਤੇ ਬਿਨਾਂ ਸਟੰਟਾਂ ਤੋਂ।
ਦੇਖੋ, ਨਾ ਸਟੰਟ ਪਵਾਓ, ਕੋਈ ਲੋੜ ਨਹੀਂ ਹੈਗੀ, ਕਿਸੇ ਸਰਜਰੀ ਦੀ ਲੋੜ ਨਹੀਂ ਹੈਗੀ। ਵੀਹ ਦਿਨ ਦੀ ਦਵਾਈ ਲੈ ਜਾਓ, ਜੇ ਨਾ ਫਰਕ ਪਵੇ ਫੇਰ ਮੈਨੂੰ ਕਿਹੋ। ਸਾਡੇ ਕਲੀਨਿਕ ਤੇ ਇਦਾਂ ਦਾ ਤੁਹਾਨੂੰ ਸੁਣਨ ਨਹੀਂ ਮਿਲੂਗਾ ਵੀ ਮੈਂ ਦਵਾਈ ਲੈ ਗਿਆ ਸੀ, ਮੈਨੂੰ ਫਰਕ ਨਹੀਂ ਪਿਆ ਹੈਗਾ। ਤੁਹਾਨੂੰ ਦੁਆਵਾਂ ਹੀ ਦੇਣਗੇ ਲੋਕ।
ਮੈਂ ਨਾ ਮੇਰੀ ਮਿਸਿਸ ਦਾ ਟ੍ਰੀਟਮੈਂਟ ਚੱਲਦਾ ਸੀ ਇੱਥੋਂ, ਅਸੀਂ ਸੈਕਿੰਡ ਦੂਸਰੀ ਵਾਰ ਆਏ ਹਾਂ ਇੱਥੇ ਜੀ। ਉਹਨਾਂ ਨੂੰ ਤੁਸੀਂ ਐ ਮੰਨੋ ਵੀ ਸੱਠ ਸੱਤਰ ਪਰਸੈਂਟ ਫਰਕ ਪੈ ਗਿਆ ਸੀ। ਪੀਜੀਆਈ ਸਾਰੇ ਕਿਤੇ, ਡੀਐਮਸੀ ਸਾਰੇ ਘੁੰਮ ਚੁੱਕੇ ਸੀ ਜੀ, ਸਾਨੂੰ ਕਿਤੇ ਨਹੀਂ ਫਰਕ ਪਿਆ ਸੀ। ਇਹ ਮਿਹਰਬਾਨੀ ਡਾਕਟਰ ਸਾਹਿਬ ਦੀ ਜੀ।
ਪਹਿਲੀ ਵਾਰ 'ਚ ਹੀ ਜੀ?
ਪਹਿਲੀ ਵਾਰ ਚ, ਪਹਿਲੀ ਵਾਰ ਚ ਜੀ, ਬੜੀ ਕਿਰਪਾ ਕਰੀ ਇਹਨਾਂ ਨੇ।
ਪਹਿਲੀ ਵਾਰ 'ਚ ਹੀ ਸੱਤਰ ਅੱਸੀ ਪਰਸੈਂਟ ਕਹਿ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ।
ਕਿੰਨਾ ਟਾਈਮ ਹੋ ਗਿਆ ਸੀ ਅ, ਤੁਹਾਡੇ ਘਰਦਿਆਂ ਨੂੰ?
ਇਹਨਾਂ ਨੂੰ ਲਗਭਗ ਸੱਤ ਸਾਲ ਤੋਂ ਹੀ ਪ੍ਰੋਬਲਮ ਸੀ ਜੀ ਇਹ। ਹੂੰ ਅਸੀਂ ਕੋਈ ਦੇਸੀ ਅੰਗਰੇਜ਼ੀ ਕੁਛ ਨਹੀਂ ਅਸੀਂ ਛੱਡਿਆ ਸੀ, ਕੁਛ ਵੀ ਜੀ।
ਨਾ ਇੱਕ ਨਾ ਦੋ, ਸੱਤ ਸਾਲ ਤੋਂ,
ਆਲਰੇਡੀ ਘੱਟੋ ਘੱਟ ਸੱਠ ਸੱਤਰ ਜਗ੍ਹਾ ਅਸੀਂ ਦਿਖਾ ਚੁੱਕੇ ਜੀ।
ਸੱਠ ਸੱਤਰ ਥਾਵਾਂ ਤੇ ਜੀ,
ਹਾਂ, ਕਿਤੇ ਵੀ ਨਹੀਂ ਫਰਕ ਪਿਆ ਸੀ ਜੀ। ਇੱਥੋਂ ਆ ਕੇ ਸਾਨੂੰ ਰਿਲੀਫ ਮਿਲਿਆ ਬਹੁਤ ਜ਼ਿਆਦਾ।
ਵੀਹ ਦਿਨਾਂ ਦੇ ਵਿੱਚ ਹੀ।
ਵੀਹ ਦਿਨਾਂ ਚ ਆਉਂਦੇ ਜੀ।
ਹਾਰਟ ਦੀ ਪ੍ਰੋਬਲਮ ਹੈ।
ਹਾਰਟ ਦੀ ਪ੍ਰੋਬਲਮ ਸੀ, ਸੀ ਲਾਤਾ ਹੁਣ,
ਨਹੀਂ ਸੀ ਸੀਗੀ, ਹੁਣ ਅੱਗੇ ਨਾਲੋਂ ਠੀਕ ਹੈ।
ਅੱਗੇ ਨਾਲੋਂ ਠੀਕ ਹੋ। ਕੀ ਪ੍ਰੋਬਲਮ ਸੀ ਹਾਰਟ 'ਚ?
ਬਲੋਕਿੰਗ ਸੀ ਪਚਾਨਵੇਂ ਪਰਸੈਂਟ।
ਪਚਾਨਵੇਂ ਪਰਸੈਂਟ ਬਲੋਕਿੰਗ ਵਾਲੇ ਦਿਲ ਨਾਲ ਮਤਲਬ ਕੀ ਪ੍ਰੋਬਲਮ ਕੀ ਆ ਰਹੀ ਸੀ ਤੁਹਾਨੂੰ?
ਸੀਨੇ 'ਚ ਦਰਦ ਹੋਈ ਸੀ ਬਸ।
ਤੇਜ਼ ਦਰਦ ਹੋਈ ਸੀ ਤੁਹਾਨੂੰ।
ਹਾਂਜੀ,
ਤੇ ਇੱਥੇ ਹੁਣ ਕਿੰਨਾ ਕੁ ਤੁਹਾਨੂੰ ਫਰਕ ਮੰਨਦੇ ਹੋ ਤੁਸੀਂ?
ਇਹ ਤਾਂ ਬਿਲਕੁਲ ਠੀਕ ਹੈ ਜੀ।
ਬਿਲਕੁਲ ਠੀਕ ਹੈ, ਕੋਈ ਪਰੇਸ਼ਾਨੀ?
ਹਾਂਜੀ, ਸਾਹ ਸੂਹ ਨਹੀਂ ਚੜ੍ਹਦਾ ਕੋਈ।
ਜਿਸ ਦਿਨ ਦਾ ਤੁਸੀਂ ਨੁਸਖਾ ਫਾਰਮੂਲੇ ਇਹਨਾਂ ਦਾ ਲੈਣ ਲੱਗੇ ਹੋ, ਕੋਈ ਦਰਦ ਨਹੀਂ ਹੋਇਆ?
ਨਹੀਂ ਜੀ।
ਇਹ ਹਾਰਟ ਬਲੋਕੇਜ ਨੂੰ ਠੀਕ ਕਰਦੀ ਹੈ, ਛਾਤੀ 'ਚ ਦਰਦ ਉਹਨੂੰ ਠੀਕ ਕਰਦੀ ਹੈਗੀ ਹੈ, ਬੀਪੀ ਨੂੰ ਨਾਰਮਲ ਕਰਦੀ ਹੈ, ਜਾਂ ਜਿਨ੍ਹਾਂ ਲੋਕਾਂ ਦੇ ਸਟੰਟ ਸਰਜਰੀ ਵੀ ਹੋ ਗਈ ਹੈ, ਸਟੰਟ ਤੋਂ ਬਾਅਦ ਸਰਜਰੀ ਕਰਤੀ ਫੇਰ ਵੀ ਪੇਸ਼ੈਂਟ ਨੂੰ ਸਾਹ ਚੜ੍ਹਨੋਂ ਨਹੀਂ ਹਟਦਾ, ਘਬਰਾਹਟ ਹੁੰਦੀ ਆ, ਉਹਦੇ ਤੇ ਵੀ ਇਹ ਕੰਮ ਕਰੂਗੀ।
ਮੰਮਾ ਦੇ ਪ੍ਰੋਬਲਮ ਹਾਰਟ ਦੇ ਵਿੱਚ ਥੋੜ੍ਹੀ ਬਲੋਕੇਜ ਆਈ ਸੀ।
ਕੁਝ ਫਰਕ ਲੱਗਿਆ?
ਵੀਹ ਦਿਨ ਦੀ ਮੈਡੀਸਿਨ ਖੜੀ ਸੀ, ਖਾਧੀ ਆ ਤੇ ਵੀਹ ਤੀਹ ਪਰਸੈਂਟ ਫਰਕ ਆ ਮੰਮਾ ਨੂੰ ਬਹੁਤ ਉਹਦੇ ਅੱਗੇ ਨਾਲੋਂ। amritsar ਤੋਂ ਦਿਖਾਇਆ ਸੀ, ਉਹਨਾਂ ਤੇ ਬਾਈਪਾਸ ਸਰਜਰੀ ਕਹਿਤੀ ਸੀ।
ਜਿਹਦੀ ਮਾਂ ਠੀਕ ਹੋ ਜਾਵੇ, ਉਹਨੂੰ ਕੀ ਲੈਣਾ ਹੋਰ? ਮਾਂ ਤੋਂ ਉੱਪਰ ਕੋਈ ਚੀਜ਼ ਨਹੀਂ ਨਾ।
ਇਹ ਦੇਖੋ, ਇਹ ਹੁਣ ਜਿਹੜੀ ਲੌਂਗ ਲਾਈਫ your heart, ਇਹ ਹਾਰਟ ਦੀ ਜਿਹੜੀ ਲਾਈਫ ਨੂੰ ਵਧਾ ਦਿੰਦੀ ਆ।
ਮੇਰੇ ਨਾ ਚੈਸਟ ਦੇ ਵਿੱਚ ਪੇਨ ਹੋ ਰਹੀ ਸੀ ਇੱਕ ਮਹੀਨੇ ਤੋਂ ਪਹਿਲਾਂ।
ਹੋ ਰਹੀ ਸੀ, ਸੀ ਲਾਤਾ ਹੁਣ ਨਹੀਂ?
ਹਾਂਜੀ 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 ਹੁਣ ਨਹੀਂ ਹੈਗੀ, ਹੁਣ ਨਹੀਂ ਹੈਗੀ। ਮੈਂ ਤਿੰਨ ਤਰੀਕ ਨੂੰ ਆਇਆ ਸੀ, ਤਿੰਨ ਜਨਵਰੀ ਨੂੰ, ਤੇ ਹੁਣ ਦੁਬਾਰਾ ਫਿਰ ਸੈਕੰਡ ਟਾਈਮ ਆਇਆ ਜੀ।
ਅੱਛਾ ਜੀ,
ਹਾਂਜੀ, I think fifty percent recover ਤਾਂ ਕਰ ਦਿੱਤਾ।
ਕਿੰਨਾ ਕੁ ਫਰਕ ਹੈ ਜੀ? ਕੀ ਫਰਕ ਲੱਗਿਆ?
ਮੇਰੇ ਦਰਦ ਨਹੀਂ ਹੋ ਰਿਹਾ। ਜਦੋਂ ਮੈਂ ਰਾਤ ਸੌਂਦਾ ਸੀ ਨਾ, ਤੇ ਉਦੋਂ ਚੈਸਟ 'ਚ ਲਗਾਤਾਰ ਪੇਨ ਹੁੰਦੀ ਰਹਿੰਦੀ ਸੀ।
ਹਾਂਜੀ,
ਮਤਲਬ ਹੁਣ ਲਾਸਟ ਕਹਿ ਲਓ ਜੀ ਪੰਦਰਾਂ ਵੀਹ ਦਿਨ ਤੋਂ ਦਰਦ ਤਾਂ ਨਹੀਂ ਹੋਇਆ।
ਤੇ ਨੀਂਦ ਹੁਣ ਪੂਰੀ ਹੁੰਦੀ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਧੜਕਣ ਤੇ ਹਾਰਟ ਬੀ ਪੀ ਵੱਧਦਾ ਹੈ।
ਅੱਛਾ, ਧੜਕਣ ਔਰ ਬੀਪੀ ਵੱਧਦਾ ਸੀ।
ਹਾਂਜੀ, ਵੀਹ ਕੁ ਪਰਸੈਂਟ ਫਰਕ।
ਕਿੰਨਾ ਕੁ ਫਰਕ ਲੱਗਿਆ ਤੁਹਾਨੂੰ? ਵੀਹ ਪਰਸੈਂਟ ਫਰਕ ਹੈਗਾ। ਕਿਸ ਚੀਜ਼ 'ਚ ਫਰਕ ਪਿਆ? ਸਾਹ 'ਚ?
ਸਾਰਾ ਕੁਝ ਗੋਲੀ ਛੱਡ ਦਿੱਤੀ ਆ।
ਗੋਲੀ ਛੱਡਤੀ? ਬੀਪੀ ਵਾਲੀ ਗੋਲੀ ਛੱਡਤੀ?
ਹਾਂਜੀ ਹਾਂਜੀ
ਅੱਛਾ, ਵੀਹ ਦਿਨਾਂ 'ਚ।
ਹਾਂਜੀ।
ਦਿਲ ਦੇ ਰੋਗਾਂ ਦਾ ਇਲਾਜ ਬਿਨਾਂ ਆਪਰੇਸ਼ਨ ਅਤੇ ਬਿਨਾਂ ਸਟੰਟਾਂ ਤੋਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ health ਕੇਅਰ ਮੋਗਾ, ਜਿੱਥੇ ਇਸ ਵੇਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਨੁਸਖੇ, ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਫਾਰਮੂਲਿਆਂ ਨਾਲ ਲੋਕ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਰਿਲੀਫ ਹੈਗੀ ਆ। ਹਾਰਟ ਦੇ ਅਸੀਂ ਕਹਿ ਲਈਏ ਕਿ ਮਾਮਲੇ ਦੇ ਵਿੱਚ, ਦਿਲ ਦੇ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਅਸੀਂ ਕਹਿ ਲਈਏ ਕਿ ਉਹਨਾਂ ਦੇ ਨੁਸਖੇ, ਉਹਨਾਂ ਦੇ ਫਾਰਮੂਲੇ ਕੰਮ ਜਿਹੜੇ ਕਾਰਗਰ ਸਾਬਿਤ ਹੋ ਰਹੇ ਨੇ। ਅਜੇ ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਹੈਗੀ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਹੀ ਅਸੀਂ ਕਰਵਾਉਣ ਜਾ ਰਹੇ ਹਾਂ ਕਿ ਜਿਹੜਾ ਕਿੰਨਾ ਕੁ ਰਿਲੀਫ ਹੈਗਾ ਇਸ ਥਾਂ ਦੇ ਉੱਤੇ ਆ ਕੇ ਆਮ ਲੋਕਾਂ ਨੂੰ, ਆਮ ਜਿਹੜੇ ਲੋਕ ਹੈਗੇ ਨੇ ਜਿਹੜੇ ਪਰੇਸ਼ਾਨ ਨੇ, ਕਿਸੇ ਨੂੰ ਸਟੰਟ ਕਹਿ ਦਿੱਤੇ ਗਏ ਨੇ, ਕਿਸੇ ਨੂੰ ਆਪਰੇਸ਼ਨ ਬਾਈਪਾਸ ਸਰਜਰੀ ਕਹਿ ਦਿੱਤੀ ਗਈ ਹੈ, ਕਿਸੇ ਨੂੰ ਪੀਸਮੇਕਰ ਕਹਿ ਦਿੱਤਾ ਗਿਆ, ਤੇ ਕਿਵੇਂ ਆ ਕੇ ਇੱਥੇ ਲੋਕ ਉਹ ਲੋਕਾਂ ਦਾ, ਮਰੀਜ਼ਾਂ ਦਾ ਉਸ ਚੀਜ਼ ਤੋਂ ਬਚਾਅ ਹੁੰਦਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਸ ਵੇਲੇ ਕਾਫੀ ਜ਼ਿਆਦਾ ਜਿਹੜੇ ਲੋਕ ਹੈਗੇ ਨੇ ਇੱਥੇ ਇਸ ਵੇਲੇ ਬੈਠੇ ਨੇ, ਬੜੇ ਖਾਸ ਸਾਡੇ ਨਾਲ ਇਸ ਵੇਲੇ ਪਹੁੰਚੇ ਹੋਏ ਨੇ ਬਠਿੰਡੇ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਰਮਿੰਦਰ ਸਿੰਘ, ਅਸਿਸਟੈਂਟ ਜੇਲ੍ਹ ਸੁਪਰਡੈਂਟ ਜੀ।
ਜੀ ਜੀ। ਅੱਛਾ ਰਮਿੰਦਰ ਜੀ, ਤੁਸੀਂ ਅੱਜ ਇੱਥੇ ਕਿਵੇਂ?
ਮੈਂ ਨਾ ਮੇਰੀ ਮਿਸਿਸ ਦਾ ਟ੍ਰੀਟਮੈਂਟ ਚੱਲਦਾ ਸੀ ਇੱਥੋਂ, ਅਸੀਂ ਸੈਕਿੰਡ ਦੂਸਰੀ ਵਾਰ ਆਏ ਹਾਂ ਇੱਥੇ ਜੀ।
ਜੀ ਜੀ।
ਉਹਨਾਂ ਨੂੰ ਆਰਥੋਰਾਈਟਸ ਦੀ ਗਠੀਏ ਦੀ ਪ੍ਰੋਬਲਮ ਸੀ, ਕੁਛ ਸੁੰਨਪਣਾ ਸੀ ਉਹਨਾਂ ਦਾ ਜੀ।
ਅੱਛਾ ਜੀ,
ਅਸੀਂ ਦੂਸਰੀ ਵਾਰ ਦਵਾਈ ਲੈਣ ਆਏ ਹਾਂ, ਉਹਨਾਂ ਦਾ ਤੁਸੀਂ ਐ ਮੰਨੋ ਵੀ ਸੱਠ ਸੱਤਰ ਪਰਸੈਂਟ ਫਰਕ ਪੈ ਗਿਆ। ਅਸੀਂ ਪੀਜੀਆਈ ਸਾਰੇ ਕਿਤੇ, ਡੀਐਮਸੀ ਸਾਰੇ ਘੁੰਮ ਚੁੱਕੇ ਸੀ ਜੀ, ਸਾਨੂੰ ਕਿਤੇ ਨਹੀਂ ਫਰਕ ਪਿਆ ਸੀ।
ਅੱਛਾ ਜੀ।
ਇਹ ਮਿਹਰਬਾਨੀ ਡਾਕਟਰ ਸਾਹਿਬ ਦੀ ਜੀ।
ਇੱਕ ਡਿਊਟੀ ਦਾ ਪ੍ਰੈਸ਼ਰ, ਉੱਤੋਂ ਬਿਮਾਰੀ ਦਾ ਬਿਮਾਰੀ ਦਾ ਦਬਾਅ।
ਤੇ ਦੂਸਰਾ ਇਹ ਬਸ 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 ਅੱਜ ਵੀ ਬੜਾ ਟਾਈਮ ਕੱਢ ਕੇ ਅੱਧੇ ਦਿਨ ਦੀ ਛੁੱਟੀ ਲੈ ਕੇ ਆਏ ਸੀ ਜੀ, ਤੇ ਹੁਣ ਬੜਾ ਫਰਕ ਹੈ ਜੀ। ਤੁਸੀਂ ਪਹਿਲੀ ਵਾਰ ਚ ਪਹਿਲੀ ਵਾਰ ਚ ਜੀ ਬੜੀ ਕਿਰਪਾ ਕਰੀ ਇਹਨਾਂ ਨੇ।
ਪਹਿਲੀ ਵਾਰ 'ਚ ਜੀ, ਮਤਲਬ ਪਹਿਲੀ ਵਾਰ 'ਚ ਸੱਤਰ ਅੱਸੀ ਪਰਸੈਂਟ ਕਹਿ ਰਹੇ ਹੋ ਤੁਸੀਂ?
ਬਿਲਕੁਲ ਬਿਲਕੁਲ, ਮੈਂ ਹੁਣੇ ਡਾਕਟਰ ਸਾਹਿਬ ਨੂੰ ਅੰਦਰ ਦੱਸ ਕੇ ਆਇਆ ਜੀ, ਬੜੀ ਕਿਰਪਾ ਹੋਈ ਉਹਨਾਂ ਦੀ, ਬਹੁਤ ਵਧੀਆ।
ਅੱਛਾ ਜੀ।
ਯਾਨੀ ਕਿ ਮੈਂ ਤਾਂ ਹੁਣ ਸਾਰਿਆਂ ਨੂੰ ਸੁਜੈਸਟ ਕਰੂੰਗਾ, ਜਿੰਨੇ ਵੀ ਪੇਸ਼ੈਂਟ ਆਏ ਹੋਏ ਆ, ਜ਼ਰੂਰ ਡਾਕਟਰ ਸਾਹਿਬ ਨੂੰ ਇੱਕ ਵਾਰੀ ਦਿਖਾ ਕੇ ਜ਼ਰੂਰ ਮੌਕਾ ਲਓ ਉਹਨਾਂ ਤੋਂ।
ਜੀ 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 ਜੀ। ਅੱਛਾ, ਇੱਕ ਗੱਲ ਹੋਰ ਦੱਸੋ, ਕਿੰਨਾ ਟਾਈਮ ਹੋ ਗਿਆ ਸੀ ਤੁਹਾਡੇ ਘਰਦਿਆਂ ਨੂੰ?
ਇਹਨਾਂ ਨੂੰ ਲਗਭਗ ਸੱਤ ਸਾਲ ਤੋਂ ਇਹ ਪ੍ਰੋਬਲਮ ਸੀ ਜੀ ਇਹ। ਹੂੰ ਅਸੀਂ ਕੋਈ ਦੇਸੀ ਅੰਗਰੇਜ਼ੀ ਕੁਛ ਨਹੀਂ ਅਸੀਂ ਛੱਡਿਆ ਸੀ, ਕੁਛ ਵੀ ਜੀ।
ਨਾ ਇੱਕ ਨਾ ਦੋ, ਸੱਤ ਸਾਲ ਤੋਂ,
ਆਲਰੇਡੀ ਘੱਟੋ ਘੱਟ ਸੱਠ ਸੱਤਰ ਜਗ੍ਹਾ ਅਸੀਂ ਦਿਖਾ ਚੁੱਕੇ ਜੀ।
ਸੱਠ ਸੱਤਰ ਥਾਂ ਤੇ ਜੀ,
ਹਾਂ, ਕਿਤੇ ਵੀ ਨਹੀਂ ਫਰਕ ਪਿਆ ਸੀ ਜੀ। ਇੱਥੋਂ ਆ ਕੇ ਸਾਨੂੰ ਰਿਲੀਫ ਮਿਲਿਆ ਬਹੁਤ ਜ਼ਿਆਦਾ। ਹਾਂ, ਬੜਾ ਸ਼ੁਕਰੀਆ ਡਾਕਟਰ ਵੀਹ ਦਿਨਾਂ ਚ ਆਉਂਦੇ ਜੀ।
ਵੀਹ ਦਿਨਾਂ ਦੇ ਵਿੱਚ ਹੀ। ਕੀ ਬਾਤ ਹੈ, ਕੀ ਬਾਤ ਹੈ।
ਹਾਂ, ਬੜਾ ਬਹੁਤ ਸ਼ੁਕਰੀਆ।
ਅੱਛਾ ਜੀ ਜੀ ਜੀ। ਤੇ ਕੁੱਲ ਮਿਲਾ ਕੇ ਤੁਹਾਡਾ ਜਿਹੜਾ ਗਠੀਏ ਵਾਲਾ, ਕਿਉਂਕਿ ਬਹੁਤ ਲੰਮੇ ਤਜਰਬੇ ਚੋਂ ਨਿਕਲ ਕੇ ਆਏ ਹੋ, ਛੇ ਸੱਤ ਸਾਲ ਬਹੁਤ ਲੰਮਾ ਤਜਰਬਾ ਹੁੰਦਾ ਹੈ, ਅੰਗਰੇਜ਼ੀ ਦਵਾਈਆਂ, ਅੰਗਰੇਜ਼ੀ ਡਾਕਟਰ ਕਾਰਗਰ ਸਾਬਤ ਹੋਏ ਨਹੀਂ?
ਨਹੀਂ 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 ਡਾਕਟਰ ਸਾਹਿਬ, ਐਲੋਪੈਥੀ ਤਾਂ ਫਾਰ ਦੀ ਟਾਈਮ ਆ, ਜਿੰਨੀ ਦੇਰ ਆਪਾਂ ਲਵਾਂਗੇ ਪੇਨ ਕਿਲਰ ਆ, ਜਿਹਨੇ ਉਹ ਪੇਨ ਕਿਲਰ ਫਿਰ ਸਾਈਡ ਇਫੈਕਟ ਵੀ ਬਹੁਤ ਨੇ ਜੀ ਉਹਨਾਂ ਦੇ, ਹੋਰ ਹੋਰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਸਾਨੂੰ ਇਹਦੇ ਵਿੱਚ ਐ ਵੀ ਸਾਨੂੰ ਕੋਈ ਟੈਨਸ਼ਨ ਨਹੀਂ ਕਿਸੇ ਤਰ੍ਹਾਂ ਦੀ ਹੈਗੀ।
ਕੀ ਬਾਤ।
ਹਾਂ, ਜਿਹੜੀ ਮੈਡੀਸਨ ਲੈ ਰਹੇ ਬਿਲਕੁਲ ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਜ਼ਰੂਰ ਸਾਰਿਆਂ ਨੂੰ ਲੈਣੇ ਚਾਹੀਦੇ ਹਨ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਜੀ ਤਾਂ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਸੋ ਬਹੁਤ ਸਾਰੇ ਹੋਰ ਵੀ ਲੋਕ ਹੈਗੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਤਜਰਬਾ ਹੈ ਜਿਹੜਾ ਤੁਹਾਡੇ ਤੱਕ ਅਸੀਂ ਪਹੁੰਚਦਾ ਕਰੀਏ, ਤਾਂ ਕਿ ਕਿੰਨਾ ਕੁ ਰਿਲੀਫ, ਕਿੰਨਾ ਕੁ ਸਾਡਾ ਮਕਸਦ ਵੀ ਤੁਹਾਡੇ ਨਾਲ ਵੀਡੀਓ ਬਣਾਉਣ ਦਾ ਇਹੀ ਹੁੰਦਾ ਕਿ ਜਿੰਨੀ ਕੁ ਸਮਰੱਥਾ, ਜਿੰਨੀ ਕੁ ਅਸੀਂ ਤਾਕਤ ਸਾਡੇ 'ਚ ਹੈ, ਅਸੀਂ ਉਸ ਸਮਰੱਥਾ ਦੇ ਮੁਤਾਬਕ ਤੁਹਾਨੂੰ ਸਹੀ vaid ਹਕੀਮ ਡਾਕਟਰ ਤੱਕ ਲੈ ਕੇ ਜਾਈਏ। ਸਾਡੇ ਨਾਲ ਬਾਪੂ ਜੀ ਨੇ ਇੱਕ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਜੋਗ ਸਿੰਘ ਜੀ।
ਕੀ ਸੋਚ ਰਹੇ ਹੋ?
ਕੁਛ ਨਹੀਂ ਸੋਚਦੇ ਜੀ।
ਸੋਚੀ ਤਾਂ ਕੋਈ ਲਾਈ ਹੋਈ ਸੀ?
ਨਹੀਂ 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 ਕੋਈ।
ਅੱਛਾ, ਕਿੱਥੋਂ ਆਏ ਹੋ ਤੁਸੀਂ?
jalandhar ਤੋਂ ਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਰਟ ਦੀ ਹੈ ਜੀ।
ਹਾਰਟ ਦੀ। ਪਹਿਲੀ ਵਾਰ ਆਏ ਹੋ?
ਨਹੀਂ, ਪੰਜਵੀਂ ਵਾਰ ਹੈ ਜੀ।
ਪੰਜਵੀਂ ਵਾਰ ਆਏ ਹੋ। ਅੱਛਾ, ਤੇ ਕੀ ਪ੍ਰੋਬਲਮ ਜਦੋਂ ਪਹਿਲੀ ਵਾਰ ਤੁਸੀਂ ਆਏ ਸੀ, ਕੀ ਪ੍ਰੋਬਲਮ?
ਮੈਂ ਤਾਂ ਸਟੰਟ ਪਹਿਲਾਂ ਪਵਾ ਚੁੱਕਾ ਚਾਰ।
ਅੱਛਾ, ਮਤਲਬ ਸਟੰਟ ਵਾਲਾ ਦਿਲ ਲਈ ਫਿਰਦੇ ਹੋ ਤੁਸੀਂ?
ਦੋ ਦੋ ਵਾਰ, ਦੋ ਪਹਿਲਾਂ, ਦੋ ਫਿਰ।
ਅੱਛਾ ਜੀ,
ਫਿਰ ਚੰਡੀਗੜ੍ਹ ਤੁਸੀਂ ਭੇਜਿਆ ਮੈਨੂੰ, ਫਿਰ ਮੈਨੂੰ ਇੱਥੇ ਭੇਜਿਆ ਤੁਸੀਂ।
ਅੱਛਾ ਜੀ, ਅੱਛਾ ਜੀ।
ਇਹ ਤੁਸੀਂ ਭੇਜਣ ਵਾਲੇ ਆ ਜੀ।
ਹੁਣ ਫਰਕ ਹੈਗਾ ਜੀ?
ਹਾਂਜੀ, ਹੁਣ ਫਰਕ ਹੈ ਜੀ।
ਕਿੰਨਾ ਕੁ ਫਰਕ ਹੈ ਜੀ?
ਮੇਰਾ ਤੀਹ ਪੈਂਤੀ ਪਰਸੈਂਟ ਫਰਕ ਹੈ ਅੱਗੇ ਨਾਲੋਂ।
ਅੱਛਾ, ਪਹਿਲਾਂ ਕੀ ਪ੍ਰੋਬਲਮ? ਸਟੰਟ, ਫਿਰ ਸਟੰਟ ਵਾਲੇ ਡਾਕਟਰ ਨਾਲ ਨਹੀਂ ਗੱਲ ਕੀਤੀ ਜੀ?
ਕੀਤੀ ਸੀ ਜੀ।
ਉਹ ਕੀ ਕਹਿੰਦੇ?
ਉਹ ਦਵਾਈ ਦੇਈ ਜਾਂਦੇ ਆ ਜੀ, ਖੂਨ ਪਤਲਾ ਕਰੀ ਜਾਂਦੇ ਆ ਜੀ, ਹੋਰ ਕੀ ਦੇ ਕਰੀ ਜਾਂਦੇ ਆ।
ਅੱਛਾ, ਤੇ ਸਟੰਟ ਪੈਣ ਤੋਂ ਬਾਅਦ ਕੀ ਦਿੱਕਤ ਆਈ?
ਨਹੀਂ, ਉਹਦੇ ਬਾਅਦ ਠੀਕ ਸੀਗਾ, ਫਿਰ ਹੌਲੀ ਹੌਲੀ ਟਾਈਮ ਪਾ ਕੇ ਫਿਰ ਦਿੱਕਤ ਆ ਗਈ।
ਠੀਕ ਹੈ, ਫੇਰ ਦਿੱਕਤ ਆ ਗਈ। ਓਕੇ, ਤੇ ਹੁਣ ਮਤਲਬ ਦਿੱਕਤ ਕੀ, ਸਾਹ ਚੜਨ ਲੱਗਿਆ ਸੀ ਜਾਂ ਪੇਨ ਸੀ?
ਨਹੀਂ, ਹੁਣ ਅੱਗੇ ਨੂੰ ਠੀਕ ਆ, ਸਾਹ ਵੀ ਠੀਕ ਆ।
ਮਤਲਬ ਪਹਿਲਾਂ ਤੁਹਾਨੂੰ ਸਾਹ ਦੁਬਾਰਾ ਤੋਂ ਚੜਨ ਲੱਗ ਗਿਆ ਸੀ ਸਟੰਟ ਪੈਣ ਤੋਂ ਬਾਅਦ?
ਚੜ੍ਹਦਾ ਸੀ, ਚੜ੍ਹਦਾ ਸੀ, ਹੁਣ ਠੀਕ।
ਓਕੇ, ਤੇ ਹੁਣ ਠੀਕ ਹੈ ਜੀ? ਕੀ ਬਾਤ ਹੈ ਜੀ। ਜੀ ਜੀ ਚਲੋ, ਨਾਲ ਕੌਣ ਆਇਆ ਤੁਹਾਡੇ, ਇਕੱਲੇ?
ਮੈਂ ਇਕੱਲਾ ਹੀ ਆਉਣਾ ਜੀ, ਮੈਂ ਗੱਡੀ ਚਲਾ ਕੇ ਆਉਣਾ, ਗੱਡੀ ਚਲਾ ਕੇ ਜਾਂਦਾ।
ਅੱਛਾ, ਇਕੱਲੇ ਹੀ ਆਉਣੇ। ਅੱਛਾ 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 ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਜਗਰੂਪ ਸਿੰਘ ਜੀ।
ਅੱਛਾ, ਬੜੇ ਖੁਸ਼ ਹੋ ਹਸਪਤਾਲ 'ਚ ਆ ਕੇ। ਲੋਕ ਤੇ ਦੁਖੀ ਹੁੰਦੇ ਨੇ, ਤੁਸੀਂ ਖੁਸ਼ ਹੋਏ ਬੈਠੇ ਹੋ।
ਨਹੀਂ, ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਮੰਮਾ ਦੇ ਪ੍ਰੋਬਲਮ ਹਾਰਟ ਦੇ ਵਿੱਚ ਥੋੜ੍ਹੀ ਬਲੋਕੇਜ ਆਈ ਸੀ।
ਅੱਛਾ, ਤੇ ਪਹਿਲੀ ਵਾਰ ਆਏ ਹੋ ਅੱਜ?
ਹਾਂਜੀ। ਨਹੀਂ, ਦੂਸਰੀ ਵਾਰ ਆਏ ਹਾਂ ਜੀ।
ਅੱਛਾ, ਤੇ ਪਹਿਲੀ ਵਾਰ ਨਾਲੋਂ ਦੂਸਰੀ ਵਾਰ 'ਚ ਕੁਝ ਫਰਕ ਲੱਗਿਆ?
ਵੀਹ ਦਿਨ ਦੀ ਮੈਡੀਸਿਨ ਖੜੀ ਸੀ, ਖਾਧੀ ਆ ਅਤੇ ਵੀਹ ਤੀਹ ਪਰਸੈਂਟ ਫਰਕ ਆ ਮੰਮਾ ਨੂੰ ਬਹੁਤ ਉਹਦੇ ਅੱਗੇ ਨਾਲੋਂ।
ਕੀ ਫਰਕ ਲੱਗਿਆ ਤੁਹਾਨੂੰ?
ਇਹਨਾਂ ਨੂੰ ਪਹਿਲਾਂ ਮਤਲਬ ਥੋੜ੍ਹੀ ਦਿੱਕਤ ਹੁੰਦੀ ਸੀ ਚੱਲਣ ਦੇ ਵਿੱਚ ਵੀ, ਅਤੇ ਹੁਣ ਵਧੀਆ ਹੈ।
ਅੱਛਾ, ਮਤਲਬ ਕੀ ਦਿੱਕਤ ਹੁੰਦੀ ਸੀ?
ਮਤਲਬ ਅਪ- ਹੱਥ ਪੈਰ ਸੌਂਦੇ ਸੀਗੇ।
ਅੱਛਾ, ਤੁਹਾਡੇ ਅੱਛਾ ਅੱਛਾ, ਪਿੱਛੇ ਹੀ ਬੈਠੇ, ਮੈਨੂੰ ਲੱਗਿਆ ਕਿਤੇ ਤੁਸੀਂ ਦਵਾਈ ਲੈਣ ਆਏ ਹੋ।
ਨਾਲ ਹੀ ਨੇ, ਹਾਂਜੀ। ਨਹੀਂ ਨਹੀਂ ਨਹੀਂ।
ਅੱਛਾ, ਚਲੋ ਪਹਿਲਾਂ ਇਹਨਾਂ ਦੀ। ਅੱਛਾ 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 ਅੱਛਾ, ਤੁਰਨ ਲੱਗੇ ਸਾਹ ਚੜਦਾ ਸੀ, ਤੇ ਫਿਰ ਕੰਮ ਕੁਮ ਨਹੀਂ ਕਰਦੇ ਹੋਣੇ?
ਹਾਂਜੀ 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 ਸਾਹ ਚੜ੍ਹਦਾ, ਹੱਥ ਪੈਰ ਵੀ ਸੌਂਦੇ ਸੀਗੇ ਥੋੜ੍ਹੇ। ਹਾਂਜੀ, ਕੰਮ ਵੀ ਰੈਸਟ ਹੀ ਦੱਸੀ ਸੀਗੀ। ਹਾਂਜੀ ਹਾਂਜੀ।
ਅੱਛਾ, ਰੈਸਟ ਹੀ ਦੱਸੀ ਸੀ। ਫਿਰ ਘਰ ਦੇ ਕੰਮ ਕੌਣ ਕਰਦਾ ਸੀ?
ਬਾਈਪਾਸ amritsar ਤੋਂ ਦਿਖਾਇਆ ਸੀ ਉਹਨਾਂ ਤੇ ਬਾਈਪਾਸ ਸਰਜਰੀ ਕਹਿਤੀ ਸੀ। ਫਿਰ ਇੱਦਾਂ ਤੁਹਾਡੀ interview ਦੇਖੀ ਆਪਾਂ, ਵੀਡੀਓਜ਼ ਵੇਖੀਆਂ YouTube 'ਤੇ।
ਅੱਛਾ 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 ਅੱਛਾ।
ਹਾਂਜੀ, ਫਿਰ ਇੱਥੇ ਆਏ ਆਪਾਂ।
ਤੇ ਫਿਰ ਜਦੋਂ ਡਾਕਟਰਾਂ ਨੇ ਰੈਸਟ ਦੱਸੀ ਸੀ, ਫਿਰ ਘਰੇ ਕਿਵੇਂ ਸੰਭਾਲਿਆ ਤੁਸੀਂ? ਕਿਤੇ ਕੰਮ ਘਰ ਦੇ?
ਹਾਂ, ਮੈਂ ਹੁਣ ਵੀ ਕਰਦਾ ਜੀ।
ਅੱਛਾ ਅੱਛਾ ਅੱਛਾ, ਇਸੇ ਕਰਕੇ ਖੁਸ਼ ਹੋ ਵੀ ਹੁਣ ਤੁਹਾਨੂੰ ਘਰ ਦੇ ਕੰਮ ਨਹੀਂ ਕਰਨੇ ਪੈਣੇ।
ਹਾਂਜੀ, ਹੁਣ ਮੈਂ ਹੀ। ਹਾਂਜੀ ਹਾਂਜੀ। ਨਹੀਂ ਤਾਂ ਉੱਥੇ ਥੋੜ੍ਹਾ ਡਰ ਜੇ ਗਏ ਹਾਂ amritsar ਜਾ ਕੇ ਨਾ ਹਸਪੀਟਲ ਦੇ ਵਿੱਚ।
ਅੱਛਾ, ਓਬਵੀਅਸਲੀ ਗੱਲ ਹੈ, ਹਰੇਕ ਹੀ ਕੋਈ ਵੀ ਡਰ ਸਕਦਾ ਹੈ ਜੀ।
ਹਾਂਜੀ ਹਾਂਜੀ, ਇੱਥੇ ਆਣ ਕੇ ਥੋੜ੍ਹਾ ਹੌਸਲਾ ਬਹੁਤ ਜ਼ਿਆਦਾ ਡਾਕਟਰ ਸਾਹਿਬ ਨੇ ਦਿੱਤਾ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਸੋ ਤੁਸੀਂ ਦੇਖੋ, ਸਾਡੇ ਇਸ ਨੌਜਵਾਨ ਦੋਸਤ ਦੇ ਚਿਹਰੇ ਤੇ ਮੁਸਕਾਨ ਦਾ ਕਾਰਨ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਕੀ ਕਹਿ ਰਹੇ ਬਾਪੂ ਜੀ?
ਉਹਦੀ ਮੰਮਾ ਠੀਕ ਹੋਈ ਹੈ ਤੇ ਹੁਣ ਇਹ ਫਰਕ ਪੈਣਾ ਹੀ ਆ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ ਠੀਕ, ਕੋਈ ਚੀਜ਼ ਨਹੀਂ ਹੈ ਜੀ।
ਜਿਹਦੀ ਮਾਂ ਠੀਕ ਹੋ ਜਵੇ, ਹੁਣ ਕੀ ਲੈਣਾ ਹੋਰ? ਮਾਂ ਤੋਂ ਉੱਪਰ ਕੋਈ ਚੀਜ਼ ਨਹੀਂ ਨਾ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਹੋ ਮਦਰ ਇਹਨਾਂ ਦੇ?
ਹਾਂਜੀ ਹਾਂਜੀ।
ਅੱਛਾ, ਕੀ ਹੋਇਆ ਸੀ ਮਾਂ ਜੀ ਤੁਹਾਨੂੰ?
ਹਾਂਜੀ, ਇਸ ਤਰ੍ਹਾਂ ਹੀ ਮੇਰੇ ਇੱਕਦਮ ਦਰਦ ਹੋਈ ਸੀ ਲੱਤਾਂ ਨੂੰ।
ਅੱਛਾ ਜੀ,
ਹਾਂਜੀ, ਫਿਰ ਡਾਕਟਰ ਦੇ ਗਏ ਤੇ ਫਿਰ ਉਹਨਾਂ ਨੇ ਕਿਹਾ ਵੀ ਤੁਹਾਨੂੰ ਥੋੜ੍ਹੀ ਬਲੋਕੇਜ ਆ ਅਤੇ ਸਟੈਂਟ ਪਵਾਉਣਾ ਪੈਣਾ ਵਾ ਇੱਕਦਮ, ਵੀ ਹੁਣੇ ਤੁਸੀਂ ਐਡਮਿਟ ਹੋ ਜਾਓ ਹੋਸਪਿਟਲ। ਫਿਰ ਅਸੀਂ ਆ ਗਏ ਵੈਸੇ ਘਰ।
ਨਹੀਂ, ਦਰਦ ਤੁਹਾਡਾ ਲੱਤਾਂ 'ਚ ਹੋਇਆ, ਸਟੰਟ
ਹਾਂਜੀ, ਲੱਤਾਂ 'ਚ ਹੀ ਦਰਦ ਦੇ ਨਾਲ ਹੀ ਆਂਦੇ ਨਾਲੀਆਂ ਬਲੋਕ ਹੋ ਗਈਆਂ ਵਾ ਤੇ ਹਾਂਜੀ ਤਾਂ
ਕਿੰਨੇ ਪਰਸੈਂਟ ਬਲੋਕਿੰਗ ਆਈ ਸੀ?
ਨੱਬੇ ਪਰਸੈਂਟ ਕਹਿੰਦੇ ਸੀ।
ਨੱਬੇ ਪਰਸੈਂਟ ਬਲੋਕਿੰਗ।
ਤੇ ਹਾਂਜੀ, ਪਰ ਮੈਨੂੰ ਪਹਿਲੇ ਕੋਈ ਫੀਲ ਨਹੀਂ ਸੀ ਹੁੰਦਾ ਐਵੇਂ ਦਾ ਕੁਛ ਨਹੀਂ ਸੀ। ਹਾਂਜੀ।
ਸੌਣੇ ਤੇ ਉਹਦੇ ਕਰਕੇ ਫਿਰ ਥੋੜੀ ਪ੍ਰੋਬਲਮ ਆਈ।
ਤੁਹਾਡੇ ਸਿਸਟਰ ਨੇ?
ਅ, ਮੈਂ ਅ, ਮੇਰੇ ਭਾਬੀ ਜੀ ਨੇ।
ਅੱਛਾ, ਭਾਬੀ ਜੀ ਨੇ, ਭਾਬੀ ਦਾ ਵੀ ਖਿਆਲ ਇੰਨਾ ਰੱਖ ਰਹੇ ਨੇ।
ਹਾਂਜੀ
ਕੀ
ਹਾਂਜੀ, ਵਧੀਆ, ਹਾਂਜੀ
ਹਾਂਜੀ।
ਬਾਤ ਹੈ, ਕੀ ਬਾਤ ਹੈ ਜੀ।
ਹਾਂਜੀ ਹਾਂਜੀ ਬਹੁਤ।
ਤੇ ਫਿਰ ਕਿੰਨਾ ਕੁ ਫਰਕ ਕਿੱਥੇ ਕਿੱਥੇ ਤੁਸੀਂ, ਜਿਵੇਂ ਬੇਟੇ ਨੇ ਦੱਸਿਆ ਵੀ ਬਹੁਤ ਥਾਂ ਤੇ ਤੁਸੀਂ ਦਿਖਾਇਆ, ਬਾਈਪਾਸ ਆਪਰੇਸ਼ਨ ਦੱਸਤਾ ਸੀ ਕਿ ਆਪਰੇਸ਼ਨ ਕਰਾ ਲਓ, ਤੇ ਫਿਰ ਆਪਰੇਸ਼ਨ ਨਹੀਂ ਕਰਵਾਇਆ?
ਨਹੀਂ ਜੀ, ਨਹੀਂ ਜੀ, ਅਸੀਂ ਉਹਨਾਂ ਨੇ ਫਿਰ ਮੈਨੂੰ ਦੋ ਦਿਨ ਬਾਅਦ ਆਏ ਕਹਿੰਦੇ ਵੀ ਤੁਸੀਂ ਚਲੇ ਜਾਓ ਘਰ ਤੇ ਮੰਡੇ ਨੂੰ ਆ ਜਿਓ। ਆਹੋ, ਹਾਂਜੀ, ਰਹੇ, ਹਾਂਜੀ।
ਹਸਪੀਟਲ 'ਚ ਤੇ ਫਿਰ ਅਸੀਂ ਛੁੱਟੀ ਲੈ ਕੇ ਉੱਥੋਂ ਆ
ਉਹਨਾਂ ਨਾਲੋਂ ਜ਼ਿਆਦਾ ਤੁਹਾਨੂੰ ਆਪਣੀ ਭਾਬੀ ਦਾ ਪਤਾ ਸਿਹਤ ਦਾ। ਕੀ ਬਾਤ।
ਹਾਂਜੀ।
ਹਾਂਜੀ, ਬਹੁਤ
ਚਲੋ ਪਰਮਾਤਮਾ ਤਾਂ ਇਸ ਤਰ੍ਹਾਂ ਹੀ ਪਿਆਰ।
ਹਾਂਜੀ, ਤੁਹਾਡੀ interview ਦੇਖ ਕੇ ਅਸੀਂ ਆਏ ਤੇ ਵੀਰ ਜੀ ਨਾਲ ਫਿਰ ਗੱਲਬਾਤ ਹੋਈ ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਕਿ ਤੁਸੀਂ ਆ ਜਾਓ ਤੇ ਠੀਕ ਹੋ ਜਾਣਗੇ ਮਤਲਬ।
ਵੇਖ ਕੇ ਫੇਰ ਹੀ ਆਏ ਸੀ। ਹਾਂਜੀ।
ਠੀਕ ਹੈ।
ਹਾਂਜੀ।
ਤੇ ਵੀਹ ਦਿਨਾਂ 'ਚ ਤੁਹਾਨੂੰ ਰਿਜ਼ਲਟ ਆ ਗਿਆ, ਕੋਈ ਦਰਦ ਵਗੈਰਾ ਹੁਣ?
ਹਾਂਜੀ ਹਾਂਜੀ, ਠੀਕ ਨੇ। ਨਹੀਂ, ਬਿਲਕੁਲ ਠੀਕ ਨੇ, ਹਾਂਜੀ।
ਬਿਲਕੁਲ ਠੀਕ ਹੈ
ਹਾਂਜੀ, ਹੁਣ ਮੈਡੀਸਨ ਖਤਮ ਹੋਈ ਤੇ ਫਿਰ ਅਸੀਂ ਲੈਣ ਆਏ ਹਾਂ।
ਜੀ। ਜੀ ਜੀ, ਚਲੋ ਪਰਿਵਾਰ ਤੇ ਇਸੇ ਤਰੀਕੇ ਨਾਲ, ਚਲੋ ਇਹ ਤਾਂ ਇੱਕ ਜ਼ਰੀਆ ਹੈਗਾ ਕਰਨ ਕਰਾਉਣ ਵਾਲੀ ਜ਼ਾਤ ਤੇ ਉਹ ਗੁਰੂ ਸਾਹਿਬ ਦੀ ਹੈ।
ਹਾਂਜੀ, ਦੁਬਾਰਾ। ਹੁੰਦੇ ਨੇ ਤੇ ਰੱਬ ਹੀ ਬਣ ਕੇ ਆਏ ਨੇ, ਵਿਸ਼ਵਾਸ ਕਰਕੇ ਆਏ ਹਾਂ।
ਜੀ ਜੀ ਜੀ,
ਹਾਂਜੀ।
ਕੀ ਬਾਤ। ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਭੈਣ ਜੀ, ਉਹਨਾਂ ਨੂੰ ਕੀ ਕਹੋਗੇ ਤੁਸੀਂ, ਜਿਹੜੇ ਪਹਿਲਾਂ ਪਰਿਵਾਰ ਤੁਹਾਡੇ ਵਾਂਗੂ ਡਰੇ ਹੋਏ ਨੇ, ਆਪਰੇਸ਼ਨ ਲਾਈਨ 'ਚ ਲੱਗੇ ਹੋਏ ਨੇ, ਕਿਸੇ ਨੇ ਟਾਈਮ ਲਿਆ ਹੋਇਆ?
ਹਿੰਮਤ ਰੱਖਣ ਉਹ ਤੇ ਡਾਕਟਰ ਸਾਹਿਬ ਬਹੁਤ ਵਧੀਆ ਨੇ, ਮਿਲਣ ਆਣ ਕੇ ਇੱਥੇ ਮੈਡੀਸਨ ਲੈਣ ਇਹਨਾਂ ਕੋ।
ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ, ਚੜ੍ਹਦੀ ਕਲਾ ਸਭ ਦੀ ਹੋਏ। ਹਾਂਜੀ।
ਸੋ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਹਾਂ। ਇੱਥੇ ਬਹੁਤ ਸਾਰੇ ਤਜਰਬੇ ਨੇ ਤੁਹਾਡੇ ਲੋਕਾਂ ਦੇ, ਅਸੀਂ ਸਾਂਝੇ ਕਰਵਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਵਿੰਦਰ ਕੁਮਾਰ ਜੀ, jalandhar ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ? jalandhar ਆਏ ਹੋ। ਉਹ ਕਈ ਵਾਰ ਤਾਂ ਮੋਗੇ ਵਾਲੇ jalandhar ਨੂੰ ਗੇਅਰ ਪਾ ਲੈਂਦੇ ਨੇ, ਤੁਸੀਂ ਬੈਕ ਗੇਅਰ ਲਾ ਲਿਆ।
ਇਹ ਪ੍ਰੋਬਲਮ ਕਰਕੇ ਇੱਥੇ ਪਹੁੰਚੇ ਜੀ।
ਅੱਛਾ, ਪਹਿਲੀ ਵਾਰ ਆਏ?
ਹਾਂ, ਨਹੀਂ, ਤੀਜੀ ਵਾਰ ਆ ਗਏ।
ਕੀ ਪ੍ਰੋਬਲਮ ਸੀ?
ਹਾਰਟ ਦੀ ਪ੍ਰੋਬਲਮ ਹੈ ਜੀ।
ਹਾਰਟ ਦੀ ਪ੍ਰੋਬਲਮ ਸੀ, ਸੀ ਲਾਤਾ ਹੁਣ
ਨਹੀਂ, ਸੀ ਸੀਗੀ, ਹੁਣ ਮੈਂ ਅੱਗੇ ਨਾਲੋਂ ਠੀਕ ਹੈ ਜੀ।
ਅੱਗੇ ਨਾਲੋਂ ਠੀਕ ਹੋ। ਕੀ ਪ੍ਰੋਬਲਮ ਸੀ ਹਾਰਟ 'ਚ?
ਬਲੋਕਿੰਗ ਸੀ ਪਚਾਨਵੇਂ ਪਰਸੈਂਟ।
ਅੱਛਾ, ਮੈਂ ਤਾਂ ਨੱਬੇ ਵਾਲਿਆਂ ਨੂੰ, ਮੈਨੂੰ ਤਾਂ ਨੱਬੇ ਵਾਲੇ ਹੈਰਾਨ ਕਰੀ ਜਾਂਦੇ। ਤੇ ਦੇਖੋ ਤੁਸੀਂ ਪਚਾਨਵੇਂ ਪਰਸੈਂਟ ਬਲੋਕਿੰਗ ਵਾਲਾ ਵੀ, ਇਹ ਜਿਹੜੇ ਸਾਡੇ ਭਾਈ ਸਾਹਿਬ ਨੇ ਉਹ ਇੱਥੇ ਬੈਠੇ ਨੇ, jalandharੋਂ ਆਏ ਨੇ, ਪਚਾਨਵੇਂ ਪਰਸੈਂਟ ਬਲੋਕਿੰਗ। ਫਿਰ ਡਾਕਟਰਾਂ ਨੂੰ ਪੁੱਛਿਆ ਨਹੀਂ ਮੈਂ ਸਾਹ ਕਿਵੇਂ ਲੈਣਾ?
ਨਹੀਂ, ਡਾਕਟਰ ਨੇ ਦੱਸਿਆ ਵੀ ਦਵਾਈ ਦਿੱਤੀ ਖਾਣ ਨੂੰ ਪਹਿਲਾਂ, ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਸੀਗਾ ਉੱਥੇ, ਅਤੇ ਫਿਰ ਸਾਨੂੰ ਇਹਨਾਂ ਦੀ ਐਡ ਸਾਨੂੰ ਪਤਾ ਲੱਗਾ ਜੀ, ਇਹਨਾਂ ਦੇ ਕੋਲ ਆਏ ਅਸੀਂ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੇ ਫਿਰ ਹੁਣ ਪਚਾਨਵੇਂ ਪਰਸੈਂਟ ਬਲੋਕਿੰਗ ਵਾਲੇ ਦਿਲ ਨਾਲ ਮਤਲਬ ਕੀ ਪ੍ਰੋਬਲਮ ਕੀ ਆ ਰਹੀ ਸੀ ਤੁਹਾਨੂੰ?
ਹਾਂਜੀ। ਹੁਣ ਨਹੀਂ ਕੋਈ ਪ੍ਰੋਬਲਮ ਇੱਦਾਂ ਦੀ। ਸੀਨੇ 'ਚ ਦਰਦ ਹੋਈ ਸੀ ਬਸ।
ਤੇਜ਼ ਦਰਦ ਹੋਈ ਸੀ ਸੀਨੇ 'ਚ।
ਹਾਂਜੀ।
ਅੱਛਾ
ਅਤੇ ਉੱਥੇ ਵੀ jalandhar ਮੈਂ ਦਵਾਈ ਖਾਧੀ ਮਹੀਨਾ ਕੁ, ਅਤੇ ਉੱਥੇ ਥੋੜ੍ਹਾ ਬਹੁਤਾ ਫਰਕ ਪਿਆ ਅਤੇ ਫਿਰ ਹੁਣ ਇੱਥੇ ਵੀ ਮੈਂ ਐਡ ਦੇਖੀ ਅਤੇ ਮੈਂ ਇੱਥੇ ਆਏ।
ਅੱਛਾ, ਠੀਕ ਹੈ। ਤੇ ਇੱਥੇ ਹੁਣ ਕਿੰਨਾ ਕੁ ਤੁਹਾਨੂੰ ਫਰਕ ਮੰਨਦੇ ਹੋ ਤੁਸੀਂ?
ਇੱਥੇ ਬਿਲਕੁਲ ਠੀਕ ਹੈ ਜੀ।
ਬਿਲਕੁਲ ਠੀਕ ਹੈ, ਕੋਈ ਪਰੇਸ਼ਾਨੀ?
ਹਾਂਜੀ। ਸਾਹ ਸੂਹ ਨਹੀਂ ਚੜ੍ਹਦਾ ਕੋਈ।
ਜਿਸ ਦਿਨ ਦਾ ਤੁਸੀਂ ਨੁਸਖਾ ਫਾਰਮੂਲੇ ਇਹਨਾਂ ਦਾ ਲੈਣ ਲੱਗੇ ਹੋ, ਕੋਈ ਦਰਦ ਨਹੀਂ ਹੋਇਆ?
ਨਹੀਂ ਜੀ।
ਕੀ ਬਾਤ ਹੈ, ਕੀ ਬਾਤ ਹੈ ਬਾਈ ਜੀ, ਫਿਰ ਤੇ ਬਹੁਤ ਬਹੁਤ ਮੁਬਾਰਕਾਂ, ਪ੍ਰਮਾਤਮਾ ਨੇ ਹਨਾ ਬਹੁਤ ਛੇਤੀ ਤੁਹਾਨੂੰ ਰਿਕਵਰ ਕਰਤਾ।
ਹਾਂਜੀ, ਉਹ ਤ- ਤਿੰਨ ਚਾਰ ਮਹੀਨੇ ਕਹਿੰਦੇ ਦਵਾਈ ਚੱਲਣੀ ਹੈ।
ਅੱਛਾ,
ਮੈਂ ਕਿਹਾ ਚਲੋ ਜਿੰਨੀ ਚੱਲਦੀ ਖਾਣੀ ਤੇ ਪੈਣੀ।
ਉਸ ਤੋਂ ਬਾਅਦ ਤੁਸੀਂ ਕੋਈ ਟੈਸਟ ਵਗੈਰਾ ਕਰਾਇਆ?
ਨਹੀਂ, ਕੋਈ ਨਹੀਂ ਕਰਾਇਆ ਜੀ।
ਕੋਈ ਟੈਸਟ ਨਹੀਂ ਕਰਾਇਆ? ਅੱਛਾ, ਹਜੇ ਕਰਵਾਉਣਾ ਫਿਰ।
ਨਹੀਂ, ਲੋੜ ਹੀ ਨਹੀਂ, ਡਾਕਟਰ ਸਾਹਿਬ ਕਹਿੰਦੇ।
ਲੋੜ ਹੀ ਨਹੀਂ?
ਕਹਿੰਦੇ ਲੋੜ ਹੀ ਨਹੀਂ, ਕਹਿੰਦੇ ਸਹੀ ਹੈ।
ਕੀ ਬਾਤ ਹੈ, ਤੁਹਾਨੂੰ ਆਪਣੇ ਆਪ ਵੀ ਫੀਲ ਹੋ ਰਿਹਾ ਵੀ ਸਹੀ ਲੱਗਦਾ?
ਆਪਣੇ ਆਪ ਨੂੰ ਵੀ ਸਹੀ ਲੱਗਦਾ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ। ਲੱਕੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਭਾਜੀ ਨਾਲ ਹੀ ਆ।
ਅੱਛਾ, ਭਾਜੀ ਦੇ ਨਾਲ ਹੀ ਹੋ, ਪਹਿਲੇ ਦਿਨ ਤੋਂ ਹੀ ਭਾਜੀ ਦੇ ਨਾਲ ਆ ਰਹੇ ਹੋ?
ਨਹੀਂ, ਅੱਜ ਹੀ ਆਏ ਪਹਿਲੇ।
ਅੱਛਾ, ਅੱਜ ਹੀ ਆਏ ਹੋ। ਕੀ ਹਾਲ ਹੋਇਆ ਸੀ ਇਹਨਾਂ ਦਾ ਜਦੋਂ ਇਹਨਾਂ ਨੂੰ ਪ੍ਰੋਬਲਮ ਆਈ ਉਸ ਵੇਲੇ, ਪਤਾ ਤੁਹਾਨੂੰ ਕੁਝ?
ਨਹੀਂ ਨਹੀਂ।
ਅੱਛਾ, ਹੁਣ ਤਾਜ਼ਾ ਤਾਜ਼ਾ ਆਏ ਹੋ।
ਕੰਮ ਤੇ ਇਹਨਾਂ ਦੇ ਜਿੱਥੇ ਕੰਮ ਕਰਦੇ ਸੀ ਉੱਥੇ ਸੀਗੇ ਹੋ ਗਏ।
ਅੱਛਾ ਅੱਛਾ, ਕੰਮ ਕਰਨ ਲੱਗੀ ਸਾਂ?
ਕੰਮ ਕਰਦੇ ਹੋ ਗਏ ਜੀ ਪ੍ਰੋਬਲਮ।
ਅੱਛਾ, ਠੀਕ ਹੈ ਠੀਕ ਹੈ। ਤੇ ਹੁਣ ਮਤਲਬ ਤੁਸੀਂ ਬਿਲਕੁਲ ਕੰਫਰਟੇਬਲ ਹੋ?
ਹਾਂ, ਠੀਕ ਹੈ ਜੀ ਹੁਣ।
ਜੀ ਜੀ, ਚਲੋ ਪਰਮਾਤਮਾ ਤੁਹਾਨੂੰ ਸਹੀ ਰੱਖੇ। ਸੋ ਦੇਖੋ, ਪਚਾਨਵੇਂ ਪਰਸੈਂਟ ਬਲੋਕਿੰਗ ਸੀ ਇਹਨਾਂ ਨੂੰ ਤੇ ਉਸ ਤੋਂ ਬਾਅਦ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆਈ, ਮੈਡੀਸਨ ਨਾਲ ਵੀ ਕਹਿ ਰਹੇ ਵੀ ਕਾਫੀ ਫਰਕ ਪਿਆ, ਪਰ ਜਦੋਂ ਤੋਂ ਇੱਥੇ ਆਏ ਨੇ ਉਸ ਤੋਂ ਬਾਅਦ ਇਹਨਾਂ ਨੂੰ ਕਾਫੀ ਜ਼ਿਆਦਾ ਫਰਕ, ਰਿਲੀਫ ਹੈਗਾ ਜਿਹੜਾ। ਜੀ ਜੀ, ਸੋ ਸਾਡੇ ਨਾਲ ਇੱਕ ਹੋਰ ਸ਼ਖਸ ਹੈਗੇ ਨੇ, ਉਹਨਾਂ ਨਾਲ ਇੱਕ ਵਾਰ ਮੁੜ ਤੋਂ ਅਸੀਂ ਗੱਲਬਾਤ ਦਾ ਸਿਲਸਿਲਾ ਜਾਰੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਲੋਹੀਆਂ ਤੋਂ ਆਏ ਸਰਵਿਸ।
ਅੱਛਾ ਸਰਬਜੀਤ ਜੀ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ ਜਦੋਂ ਪਹਿਲੇ ਦਿਨ ਇੱਥੇ ਆਏ ਸੀ?
ਮੈਂ ਧੜਕਣ ਤੇ ਹਾਰਟ ਬੀ ਪੀ ਵੱਧਦਾ ਹੈ।
ਅੱਛਾ, ਧੜਕਣ ਔਰ ਬੀਪੀ ਵੱਧਦਾ ਸੀ।
ਹਾਂਜੀ।
ਅੱਛਾ, ਤੇ ਫਿਰ ਪ੍ਰੋਬਲਮ ਕਿਵੇਂ ਆਈ?
ਪ੍ਰੋਬਲਮ ਪਹਿਲਾਂ ਦੋ ਕੁ ਸਾਲ ਹੋ ਗਏ ਇੱਦਾਂ ਸਾਹ ਚੜ੍ਹਦਾ ਸੀ, ਵੈਸੇ ਤੋਂ ਮਹਿਸੂਸ ਹੁੰਦਾ ਹੈ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਫਿਰ ਕਿਤੇ ਮੈਡੀਸਨ ਵਗੈਰਾ ਲਈ ਨਹੀਂ ਕਿਤੋਂ?
ਖਾਂਦਾ ਹੀ ਆਵੇ ਕੋਲ ਸਕੈਨਿੰਗ ਵੀ ਆ।
ਅੱਛਾ, ਖਾਂਦੇ ਰਹੇ ਹੋ ਪਹਿਲਾਂ, ਠੀਕ ਹੈ।
ਹਾਂਜੀ ਹਾਂਜੀ। ਤੇ ਨਹੀਂ ਫਰਕ ਨਹੀਂ ਪਿਆ, ਇਸ ਕਰਕੇ ਮੈਂ ਇੱਥੇ ਆਇਆ।
ਅੱਛਾ, ਤੇ ਫਿਰ ਹੁਣ ਤੁਸੀਂ ਇੱਥੇ ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ?
ਦੂਸਰੀ ਵਾਰੀ।
ਅੱਛਾ, ਦੂਸਰੀ ਵਾਰ ਆਏ ਹੋ। ਕਿੰਨ ਪਹਿਲੀ ਵਾਰ ਨਾਲ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਵੀਹ ਕੁ ਪਰਸੈਂਟ ਫਰਕ।
ਵੀਹ ਪਰਸੈਂਟ ਫਰਕ ਹੈਗਾ। ਕਿਸ ਚੀਜ਼ 'ਚ ਫਰਕ ਪਿਆ? ਸਾਹ 'ਚ?
ਸਾਰਾ ਕੁਝ ਗੋਲੀ ਛੱਡ ਦਿੱਤੀ ਆ।
ਗੋਲੀ ਛੱਡਤੀ? ਬੀਪੀ ਵਾਲੀ ਗੋਲੀ ਛੱਡਤੀ?
ਹਾਂਜੀ ਹਾਂਜੀ।
ਅੱਛਾ, ਵੀਹ ਦਿਨਾਂ 'ਚ ਹੀ?
ਹਾਂਜੀ।
ਡਾਕਟਰ ਸਾਹਿਬ ਤੋਂ ਪੁੱਛ ਕੇ ਛੱਡੀ ਹੈ?
ਨਹੀਂ, ਡਾਕਟਰ ਸਾਹਿਬ ਕਹਿੰਦੇ ਖਾਈ ਜਾਓ, ਪਰ ਮੈਂ ਜਦੋਂ ਲੱਗਦਾ ਬਲੱਡ ਪ੍ਰੈਸ਼ਰ ਸਹੀ ਆ।
ਵੀ ਮੈਂ ਵੀ ਠੀਕ ਲੱਗਦਾ।
ਹਾਂਜੀ ਹਾਂਜੀ।
ਓਕੇ, ਜੀ ਜੀ ਜੀ। ਸੋ ਤੁਸੀਂ ਦੇਖੋ, ਚਲੋ ਡਾਕਟਰ ਸਾਹਿਬ ਤੋਂ ਵੈਸੇ ਤੁਹਾਨੂੰ ਪੁੱਛ ਕੇ ਛੱਡਣੀ ਹੁੰਦੀ ਹੈ। ਇਹਨਾਂ ਨੇ ਗੋਲੀ ਛੱਡ ਦਿੱਤੀ ਹੈ ਲੋਹੀਆਂ ਵਾਲੇ ਭਾਈ ਸਾਹਿਬ ਨੇ ਸਾਡਿਆਂ ਨੇ, ਔਰ ਉਹਨਾਂ ਦਾ ਕਹਿਣਾ ਵੀ ਕੋਈ ਦਿੱਕਤ ਕੋਈ ਪਰੇਸ਼ਾਨੀ ਹੁਣ ਹੋਈ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜੋਗਾ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਲੋਹੀਆਂ ਦੇ ਲਾਗੇ ਨਲ ਪਿੰਡ ਤੋਂ ਆਇਆ ਜੀ।
ਅੱਛਾ, ਨਲ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਨਾ ਚੈਸਟ ਦੇ ਵਿੱਚ ਪੇਨ ਹੋ ਰਹੀ ਸੀ ਇੱਕ ਮਹੀਨੇ ਤੋਂ ਪਹਿਲਾਂ।
ਹੋ ਰਹੀ ਸੀ, ਸੀ ਲਾਤਾ ਹੁਣ ਨਹੀਂ?
ਹਾਂਜੀ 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 ਹਾਂਜੀ। ਹੁਣ ਨਹੀਂ ਹੈਗੀ, ਹੁਣ ਨਹੀਂ ਹੈਗੀ। ਮੈਂ ਤਿੰਨ ਤਰੀਕ ਨੂੰ ਆਇਆ ਸੀ, ਤਿੰਨ ਜਨਵਰੀ ਨੂੰ, ਤੇ ਹੁਣ ਦੁਬਾਰਾ ਫਿਰ ਸੈਕੰਡ ਟਾਈਮ ਆਇਆ ਜੀ।
ਅੱਛਾ ਜੀ,
ਹਾਂਜੀ, I think fifty percent recover ਤਾਂ ਕਰ ਦਿੱਤਾ।
ਅੱਛਾ, ਕਿੰਨਾ ਕੁ ਫਰਕ ਹੈ ਜੀ? ਮਤਲਬ ਅੱਜ ਅਸੀਂ ਸਮਝੀਏ ਵੀ ਹਜੇ ਤਾਂ ਸਤਾਰਾਂ ਅਠਾਰਾਂ ਦਿਨ ਹੀ ਹੋਏ ਨੇ।
ਬਿਲਕੁਲ ਬਿਲਕੁਲ, I feel much better before days ਤੋਂ। ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਅੱਛਾ, ਪ੍ਰੋਬਲਮ ਆਈ ਕਿਵੇਂ?
ਪ੍ਰੋਬਲਮ ਮੇਰੇ ਨਾ ਹਾਰਟ ਦੇ ਵਿੱਚ ਬਲੋਕੇਜ ਤਾਂ ਪਹਿਲਾਂ ਵੀ ਹੈਗੀ ਸੀ, ਉਹ ਮੈਡੀਸਨ jalandhar ਤੋਂ ਵਗੈਰਾ ਲੈਂਦੇ ਰਹੇ ਪਰ ਠੀਕ ਨਹੀਂ ਹੋ ਰਿਹਾ ਸੀ।
ਅੱਛਾ ਜੀ,
ਉਹ ਚੈਸਟ ਜਿਹੜੀ ਪੇਨ ਆ ਉਹ ਮਤਲਬ ਹਟ ਨਹੀਂ ਰਹੀ ਸੀ।
ਅੱਛਾ ਜੀ,
ਹਮ, ਫਿਰ ਤੁਹਾਡੀ ਵੀਡੀਓ ਦੇਖੀ ਜੀ ਤੇ ਫਿਰ ਇੱਧਰ ਆ ਗਏ, ਤਾਂ ਫਿਰ ਡਾਕਟਰ ਸਾਹਿਬ ਨੇ।
ਠੀਕ ਹੈ ਠੀਕ ਹੈ। ਮਤਲਬ ਪੰਜਾਹ ਪਰਸੈਂਟ ਤੁਸੀਂ ਮੰਨਦੇ ਹੋ ਕਿ ਹੁਣ ਫਰਕ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਿੰਪਟਮ ਕੀ ਹੈ, ਕਿਵੇਂ ਤੁਹਾਨੂੰ ਫਰਕ ਕਿੰਨਵੇਂ ਦਿਨ ਪੈਣਾ ਸ਼ੁਰੂ ਹੋਇਆ ਸੀ,
ਫਰਕ ਲਗਭਗ ਪਹਿਲੇ ਵੀਕ ਹੀ ਪੈਣਾ ਸ਼ੁਰੂ ਹੋ ਗਿਆ ਸੀ।
ਕੀ ਫਰਕ ਲੱਗਿਆ?
ਮੇਰੇ ਦਰਦ ਨਹੀਂ ਹੋ ਰਿਹਾ, ਜਦੋਂ ਮੈਂ ਰਾਤ ਸੌਂਦਾ ਸੀ ਨਾ ਤੇ ਉਦੋਂ ਚੈਸਟ 'ਚ ਲਗਾਤਾਰ ਪੇਨ ਹੁੰਦੀ ਰਹਿੰਦੀ ਸੀ, ਮਤਲਬ ਹੁਣ ਲਾਸਟ ਕਹਿ ਲਓ ਜੀ ਪੰਦਰਾਂ ਵੀਹ ਦਿਨ ਤੋਂ ਦਰਦ ਤਾਂ ਨਹੀਂ ਹੋਇਆ।
ਹਾਂਜੀ, ਤੇ ਨੀਂਦ ਹੁਣ ਪੂਰੀ ਹੁੰਦੀ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਪੂਰੀ ਹੁੰਦੀ ਹੈ। ਹਾਂਜੀ ਹਾਂਜੀ।
ਜੀ ਜੀ। ਅੱਛਾ, ਲੋਕਾਂ ਨੂੰ ਕੀ ਕਹੋਗੇ ਤੁਸੀਂ?
ਲੋਕਾਂ ਤੋਂ ਮੈਂ ਕਹੂੰਗਾ ਜੀ ਹਕੀਕਤ ਟੀਵੀ ਦੇਖੋ ਤੇ ਇੱਧਰ ਆਓ ਹੂੰ ਤੇ ਡਾਕਟਰ ਸਾਹਿਬ ਕੋਲ ਦਵਾਈ ਲਓ ਤੇ ਤੰਦਰੁਸਤ ਹੋਵੋ ਜੀ।
ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀਆਂ ਨੇ, ਗੱਲਬਾਤ ਤੁਹਾਡੀ ਲੋਕਾਂ ਨਾਲ ਅਸੀਂ ਕਰਾਈ ਹੈਗੀ ਹੈ। ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਇੱਥੇ ਪਹੁੰਚ ਕੇ ਆਪਣੇ ਆਪਰੇਸ਼ਨ ਬਚਾ ਰਹੇ ਨੇ, ਆਪਣੇ ਸਟੰਟ ਬਚਾ ਰਹੇ ਨੇ ਔਰ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਦਿਲ ਨਾਲ ਸੰਬੰਧਿਤ ਇੱਥੇ ਦਾਅਵਾ ਕੀਤਾ ਜਾਂਦਾ ਹੈ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਵੱਲੋਂ ਕਿ ਬਿਨਾਂ ਆਪਰੇਸ਼ਨ ਤੋਂ, ਬਿਨਾਂ ਸਟੰਟ ਪਵਾਏ ਤੋਂ ਰਿਲੀਫ ਹੈਗੀ ਹੈ ਜਿਹੜੀ ਹਾਰਟ ਦੇ ਮਾਮਲੇ 'ਚ ਉਹ ਦਿੱਤੀ ਜਾ ਰਹੀ ਹੈ ਲੋਕਾਂ ਨੂੰ। ਸੋ ਸਾਡੇ ਨਾਲ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈ ਜੋ ਲੋਕਾਂ ਦੇ ਦਿਲਾਂ ਦਾ ਇਲਾਜ ਹੈਗਾ ਬਗੈਰ ਆਪਰੇਸ਼ਨ ਤੋਂ, ਬਗੈਰ ਸਟੰਟਾਂ ਤੋਂ, ਬ- ਬਗੈਰ ਅਸੀਂ ਕਹਿ ਲਈਏ ਕਿ ਪੀਸਮੇਕਰ ਲਗਾਏ ਜਿਹੜੇ ਉਹ ਇੱਥੇ ਕਰਦੇ ਨੇ। ਡਾਕਟਰ ਸਾਹਿਬ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਾਨੂੰ ਇਹ ਗੱਲ ਮਤਲਬ ਬੜੀ ਅਚੰਭਾ ਲੱਗਦਾ ਹੈ, ਕਿਸੇ ਦਾ ਪਚਾਨਵੇਂ ਪਰਸੈਂਟ ਹਾਰਟ ਬਲੌਕ ਹੋਇਆ ਉਹ ਤੁਹਾਡੇ ਕੋਲ ਆ ਰਿਹਾ ਹੈ, ਕਿਸੇ ਦਾ ਨੱਬੇ ਪਰਸੈਂਟ ਹਾਰਟ 'ਚ ਬਲੋਕਿੰਗ ਹੈ ਉਹ ਤੁਹਾਡੇ ਕੋਲ ਆ ਰਿਹਾ ਹੈ, ਕੋਈ ਕਹਿ ਰਿਹਾ ਜੀ ਮੈਂ ਸਟੰਟ ਪੈਣ ਤੋਂ ਬਾਅਦ ਵੀ ਮੈਨੂੰ ਸਾਹ ਚੜ੍ਹਦਾ ਸੀ, ਹੁਣ ਮੈਂ ਠੀਕ ਆ, ਨੱਬੇ ਵਾਲੇ ਵੀ ਠੀਕ ਨੇ, ਪਚਾਨਵੇਂ ਵਾਲੇ ਵੀ। ਇਸ ਤਰ੍ਹਾਂ ਦਾ ਕਿਹੜਾ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੋਇਆ ਹੈ ਕਿ ਲੋਕ ਧੜਾ ਧੜ ਧੜਾ ਧੜ ਠੀਕ ਹੋ ਰਹੇ ਨੇ ਜੀ?
ਬਿਲਕੁਲ, ਮੈਂ ਤਾਂ ਅੱਗੇ ਵੀ ਤੁਹਾਡੇ ਚੈਨਲ ਦੇ ਜ਼ਰੀਏ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਤਾਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਬਹੁਤ ਬਹੁਤ ਆਪਣੇ ਸਰੋਤਿਆਂ ਦਾ ਜਿਹੜਾ ਆਪਣਾ ਜਿਹੜੇ ਫਾਰਮੂਲਿਆਂ ਨੂੰ ਜਾਂ ਆਪਣੀਆਂ ਗੱਲਾਂ ਨੂੰ ਸੁਣਦੇ ਆ ਤੇ ਆਪਦੀ ਜਿਹੜੀ ਸਿਹਤ ਦਾ ਇਲਾਜ ਕਰਦੇ ਆ। ਬਾਕੀ ਦੂਸਰੀ ਗੱਲ ਇਹ ਆ ਵੀ ਸਾਡੇ ਹੱਥ ਜਿਹੜਾ ਹਾਰਟ ਦਾ ਫਾਰਮੂਲਾ ਲੱਗਿਆ ਹੈਗਾ, ਇਹ ਬਹੁਤ ਸਟਰੋਂਗ ਤੇ ਜ਼ਬਰਦਸਤ ਜਿਹੜਾ ਹੈਗਾ ਇਹ ਸਾਬਤ ਹੋਇਆ, ਇਹਦੇ ਚ ਰਿਜ਼ਲਟ ਨਿਕਲੇ ਹੈਗੇ ਆ। ਚਾਹੇ ਕਿਸੇ ਦੀ ਹਾਰਟ ਬਲੋਕੇਜ ਹੈ, ਹਾਰਟ ਬਲੋਕੇਜ ਕਾਰਨ ਚਾਹੇ ਕਿਸੇ ਛਾਤੀ ਦਰਦ ਹੋ ਰਿਹਾ, ਘਬਰਾਹਟ ਹੋ ਰਹੀ ਹੈ, ਦਰਦ ਹੋ ਕੇ ਬਾਹਾਂ 'ਚ ਜਾ ਰਹੀ ਹੈ, ਜਾਂ ਸਿਰ ਦੇ ਵਿੱਚ ਜਬਾੜਿਆਂ ਦੇ ਵਿੱਚ ਖਿੱਚ ਪੈ ਰਹੀ ਹੈ, ਜਾਂ ਕਿਸੇ ਦਾ ਇਰੈਕਸ਼ਨ ਫਰੈਕਸ਼ਨ ਹੀ ਘਟ ਗਿਆ ਵੀ ਦਵਾਈਆਂ ਅੰਗਰੇਜ਼ੀ ਖਾ ਕੇ ਤੇ ਹਾਰਟ ਬੀਟ ਵੀ ਨਾਰਮਲ ਲੋ ਹੋ ਗਈ, ਨਾਲ ਜਿਹੜਾ ਇਰੈਕਸ਼ਨ ਫਰੈਕਸ਼ਨ ਜਿੱਦਾਂ ਹਾਰਟ ਅਠਾਰਾਂ ਵੀਹ ਪਰਸੈਂਟ ਕੰਮ ਕਰ ਰਿਹਾ, ਉਹਦੇ ਤੇ ਇਹਨੇ ਬੜੇ ਵਧੀਆ ਰਿਜ਼ਲਟ ਦਿਖਾਏ ਹੈਗੇ। ਹਾਈ ਬੀਪੀ ਤੇ ਬਹੁਤ ਬਹੁਤ ਹੀ ਵਧੀਆ ਰਿਜ਼ਲਟ ਦਿਖਾਏ ਆ, ਜਿਹੜਾ ਨੇ ਚਾਰ ਚਾਰ ਗੋਲੀਆਂ ਖਾਂਦੇ ਸੀ, ਬੀਪੀ ਨਾਰਮਲ ਨਹੀਂ ਸੀ ਆਉਂਦਾ, ਉਹ ਵੀ ਠੀਕ। ਚੌਥੀ ਗੱਲ ਇਹ ਵੀ ਜਿਹੜੇ ਲੋਕ ਡਰ ਮਹਿਸੂਸ ਕਰਦੇ, ਮੈਂ ਹੁਣ ਡੇਢ ਦੋ ਦੋ ਸੌ ਪੇਸ਼ੈਂਟ ਡੇਲੀ ਦੇਖਦਾ, ਜਿਹੜੇ ਪੇਸ਼ੈਂਟ ਇੱਦਾਂ ਐਂ ਹੀ ਕਹਿ ਰਹੇ ਆ ਵੀ ਹੈ ਕੁਛ ਨਹੀਂ ਗਾ, ਪਰ ਇਹ ਆ ਵੀ ਡਾਕਟਰ ਸਾਹਿਬ ਸ਼ਾਮ ਨੂੰ ਸਾਨੂੰ ਡਰ ਲੱਗਣ ਲੱਗ ਜਾਂਦਾ ਵੀ ਜਦੋਂ ਰੋਟੀ ਖਾਣ ਆ ਇਉਂ ਲੱਗਦਾ ਵੀ ਆਹ ਬੁਰਕੀ ਅੰਦਰ ਗਈ, ਪਤਾ ਨਹੀਂ ਜਾਊਗੀ ਕਿ ਨਹੀਂ ਜਾਊਗੀ, ਰਾਤ ਲੰਘੂਗੀ ਕਿ ਨਹੀਂ ਲੰਘੂਗੀ, ਵੀ ਇੱਦਾਂ ਦਾ ਵੀ ਇੱਦਾਂ ਦੇ ਵੀ ਪੇਸ਼ੈਂਟ ਅਸੀਂ ਠੀਕ ਕੀਤੇ ਆ। ਉਹ ਵੀ ਹਾਰਟ ਦੇ ਪੇਸ਼ੈਂਟ ਹੁੰਦੇ ਆ, ਕਿਉਂਕਿ ਉਹਨਾਂ ਨੂੰ ਨਾ ਤਾਂ ਹਾਰਟ ਬਲੋਕੇਜ, ਇੱਕ ਇਹ ਵੀ ਉਹਨਾਂ ਦੀਆਂ ਰਿਪੋਰਟਾਂ ਨਾਰਮਲ ਆ ਰਹੀਆਂ, ਹਾਰਟ ਬਲੋਕੇਜ ਵੀ ਹੈ ਨਹੀਂ, ਨਾ ਉਹਨਾਂ ਦਾ ਕੋਈ ਵਾਲ ਲੀਕ ਹੈ, ਨਾ ਉਹਨਾਂ ਨੂੰ ਕੋਈ ਹੋਰ ਹਾਰਟ ਦੀ ਪ੍ਰੋਬਲਮ ਹੈ ਜਿਹੜੀ ਈ ਸੀ ਜੀ ਵੀ ਨਾਰਮਲ ਆ ਰਹੀ, ਪਰ ਉਹਨਾਂ ਦਾ ਹਾਰਟ ਜਿਹੜਾ ਹੈਗਾ ਪਤਲਾ ਪੈ ਗਿਆ, ਜਿਹਨੂੰ ਕਹਿੰਦਾ ਇਹ ਬੰਦੇ ਦਾ ਦਿਲ ਪਤਲਾ ਪੈ ਗਿਆ ਯਾਰ, ਇਹ ਵੀ ਇਹ ਨਾ ਤਾਂ ਹੁਣ ਉੱਚੀ ਆਵਾਜ਼ ਬਰਦਾਸ਼ਤ ਕਰਦਾ, ਨਾ ਕਿਸੇ ਨਾਲ ਗੱਲ ਹੀ ਕਰਦਾ, ਉਹ ਦਿਲ ਪਤਲਾ ਪੈ ਗਿਆ। ਦਿਲ ਪਤਲੇ ਤੇ ਵੀ ਇਹ ਮੈਡੀਸਨ ਬੜਾ ਕੰਮ ਕਰਦੀ ਹੈ। ਦੇਖ ਲਓ ਵੀ ਕਿੱਡਾ ਵੱਡਾ।
ਕਿਹੜੀ ਕਿਹੜੇ ਕਿਹੜਾ ਨੁਸਖਾ ਫਾਰਮੂਲਾ ਜਿਹੜਾ ਤੁਹਾਡੇ ਹੱਥ ਲੱਗਿਆ?
ਸਾਡੇ ਕੋਲੇ ਸਾਰੇ ਤਰ੍ਹਾਂ ਦੇ ਨੁਸਖੇ ਫਾਰਮੂਲੇ ਹੈਗੇ ਹਾਰਟ ਨੂੰ ਲੈ ਕੇ। ਮੈਂ ਤਾਂ ਲੋਕਾਂ ਨੂੰ, ਸਮਾਜ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰਦਾ, ਕਹਿਣ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਪਰ ਆਪਾਂ ਕਿਸੇ ਨਾਲ ਗਲਤ ਕਮੈਂਟਮੈਂਟ, ਆਪਾਂ ਅੱਗੇ ਵੀ ਕਿਹਾ ਵੀ ਚਲੋ ਗੁਰੂ ਸਾਹਿਬ ਦੀ ਦਿੱਤਾ ਹੋਇਆ ਸਭ ਕੁਝ ਆ ਵਾਧੂ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਨਾ ਗਲਤ ਗੁੰਮਰਾਹ ਕਿਸੇ ਨੂੰ ਕਰਨਾ, ਨਾ ਗਲਤ ਗੱਲ ਹੀ ਕਰਨੀ ਹੈ, ਕਿਉਂਕਿ ਸਾਡੀ ਇੱਕ ਕਹੀ ਹੋਈ ਗੱਲ ਤੇ ਇੱਥੇ ਲੱਖਾਂ ਲੋਕ ਆਉਂਦੇ ਆ, ਅਸੀਂ ਉਹਨਾਂ ਨੂੰ ਟ੍ਰੀਟਮੈਂਟ ਦਈਏ, ਉਹਨਾਂ ਉਹ ਠੀਕ ਨਾ ਹੋਣ, ਦੱਸੋ ਉਹਦੇ ਵਿੱਚ ਗੁਨਾਹਗਾਰ ਅਸੀਂ ਪਹਿਲਾਂ ਅਸੀਂ ਹੋ ਗਏ, ਬਾਅਦ ਚ ਤੁਸੀਂ, ਕਿਉਂਕਿ ਮੈਂ ਆਪਦੇ ਮੂੰਹੋਂ ਕਹਿ ਰਿਹਾ ਜੀ ਅਸੀਂ ਇਲਾਜ ਕਰਦੇ ਹਾਂ। ਜੇ ਇਲਾਜ ਕਰ ਸਕਦੇ ਤਾਂ ਗੱਲ ਕਰੋ, ਨਹੀਂ ਤੇ ਬਿਲਕੁਲ ਨਾ ਗੱਲ ਕਰੋ। ਮੈਂ ਤਾਂ ਹੋਰ ਵੀ ਡਾਕਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡੇ ਕੋਲ ਇਲਾਜ ਹੈਗਾ ਤਾਂ ਲੋਕਾਂ ਨੂੰ ਸੱਦੋ, ਲੋਕ ਬਹੁਤ ਪਰੇਸ਼ਾਨ ਨੇ। ਐਵੇਂ ਕਿਸੇ ਦੀ ਮਨੀ ਵੇਸਟ ਨਾ ਕਰਾਓ, ਨਾ ਧੱਕਾ ਕਰੋ। ਦੇ ਪਾਸੇ ਪਰਮਾਤਮਾ ਦੇ ਦਿੰਦਾ ਹੁੰਦਾ, ਸਭ ਕੁਝ ਦੇ ਦਿੰਦਾ ਹੁੰਦਾ। ਜੇ ਇਲਾਜ ਹੈ ਤੇ ਕਰ ਦੋ, ਨਹੀਂ ਤੇ ਰਹਿਣ ਦਿਓ। ਇਹ ਦੇਖੋ, ਇਹ ਹੁਣ ਜਿਹੜੀ ਲੌਂਗ ਲਾਈਫ your heart, ਹੁਣ ਸਾਡੇ ਕੋਲ ਪੇਸ਼ੈਂਟ ਕਹਿੰਦੇ ਜੀ ਪ੍ਰੋਬਲਮ ਤਾਂ ਕੋਈ ਨਹੀਂ, ਪਰ ਅਸੀਂ ਅੱਗੇ ਤੋਂ ਵੀ ਹਾਰਟ ਨੂੰ ਸਿਕਿਉਰ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਲੌਂਗ ਲਾਈਫ, ਇਹ ਹਾਰਟ ਦੀ ਜਿਹੜੀ ਲਾਈਫ ਨੂੰ ਵਧਾ ਦਿੰਦੀ ਆ, ਮਤਲਬ ਪ੍ਰੋਬਲਮ ਕੋਈ ਨਹੀਂ।
ਇਹ ਕਿੱਟ ਨੇ? ਠੀਕ ਹੈ। ਜੀ ਜੀ, ਠੀਕ ਹੈ ਜੀ।
ਇਹ ਆ ਚਾਰ ਸ਼ੀਸ਼ੀਆਂ ਹੈਗੀਆਂ।
ਜੀ ਜੀ ਜੀ। ਇਹ ਕੀ ਹੈ ਜੀ?
ਦੂਸਰੀ ਹੈਗੀ ਆ ਦੇਖੋ, ਬੈਲੈਂਸ your heart beat. ਹੁਣ ਹਾਰਟ ਬੀਟ ਦੇ ਹਜ਼ਾਰਾਂ ਲੱਖਾਂ ਪੇਸ਼ੈਂਟ ਆ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਵੀ ਇਹ ਕਿੱਟ ਯੂਜ਼ ਕੀਤੀ ਆ, ਬੈਲੈਂਸ your heart beat, ਵੀ ਕਿਸੇ ਦੀ ਹਾਰਟ ਬੀਟ ਲੋ ਜਾ ਰਹੀ ਆ ਉਹਨੂੰ ਵੀ ਨਾਰਮਲ ਕਰਦੀ ਆ, ਜੇ ਕਿਸੇ ਦੀ ਧੜਕਣ ਵੱਧ ਰਹੀ ਆ ਉਹਨੂੰ ਵੀ ਇਹਨੇ ਨਾਰਮਲ ਕਰ ਦੇਣਾ ਹੈਗਾ।
ਅੱਛਾ ਜੀ,
ਇਹ ਹਾਰਟ ਬੀਟ ਤੇ ਸਪੈਸ਼ਲ ਕੰਮ ਕਰੂਗੀ, ਅਜ਼ਮਾ ਕੇ ਦੇਖ ਲੈਣ, ਵੀਹ ਦਿਨ ਦੇ ਵਿੱਚ ਵਿੱਚ ਹਾਰਟ ਬੀਟ ਬਿਲਕੁਲ ਨਾਰਮਲ ਹੋ ਜਾਊਗੀ।
ਜੀ ਜੀ ਜੀ। ਤੇ ਇਹ ਇਹ ਜੀ?
ਤੀਸਰੀ ਹੈਗੀ ਇਹ heart care kit.
ਠੀਕ ਹੈ ਜੀ।
Heart care kit Farooqi ਸਾਹਿਬ ਇਹ ਆ, ਆਪਾਂ ਕਿੰਨੀ ਵਾਰੀ ਅੱਗੇ ਦਿਖਾਈ ਤਾਂ ਹੁਣ ਲੋਕਾਂ ਨੂੰ ਦਰਸ਼ਕ ਦੇਖਦੇ ਹੀ ਪਛਾਣ ਲੈਂਦੇ ਵੀ ਹਾਰਟ ਕੇਅਰ ਕਿੱਟ ਇਹ ਹਾਰਟ ਬਲੋਕੇਜ ਨੂੰ ਠੀਕ ਕਰਦੀ ਆ, ਛਾਤੀ 'ਚ ਦਰਦ ਉਹਨੂੰ ਠੀਕ ਕਰਦੀ ਹੈਗੀ ਆ, ਬੀਪੀ ਨੂੰ ਨਾਰਮਲ ਕਰਦੀ ਆ, ਜਾਂ ਜਿਨ੍ਹਾਂ ਲੋਕਾਂ ਦੇ ਸਟੰਟ ਸਰਜਰੀ ਵੀ ਹੋ ਗਈ ਆ, ਸਟੰਟ ਤੋਂ ਬਾਅਦ ਸਰਜਰੀ ਕਰਤੀ ਫੇਰ ਵੀ ਪੇਸ਼ੈਂਟ ਨੂੰ ਸਾਹ ਚੜਨੋਂ ਨਹੀਂ ਹਟਦਾ, ਘਬਰਾਹਟ ਹੁੰਦੀ ਆ, ਉਹਦੇ ਤੇ ਵੀ ਇਹ ਕੰਮ ਕਰੂਗੀ। ਤਿੰਨ ਮੰਥ ਦੇ ਵਿੱਚ ਵਿੱਚ ਹਾਰਟ ਦੀ ਬਲੋਕੇਜ ਨੂੰ ਬਿਲਕੁਲ ਠੀਕ ਕਰ ਦਿੰਦੀ ਹੈ, ਚਾਹੇ ਕੋਈ ਰਿਪੋਰਟ ਕਰਾ ਲਵੇ, ਰਿਪੋਰਟ ਕਰਾ ਕੇ ਇੱਥੇ ਆਉਂਦੇ ਵੀ ਆ ਪੇਸ਼ੈਂਟ। ਇਹ ਦਵਾਵਾਂ ਦਵਾਉਂਦੀ ਸਾਨੂੰ ਲੋਕਾਂ ਕੋਲੋਂ ਇਹ ਕਿੱਟ ਜਿਹੜੀ ਹੈਗੀ।
ਮਿਲਦੀਆਂ ਨੇ? ਕੋਈ ਦਿਖਾ ਸਕਦੇ ਹੋ?
ਹਾਂਜੀ ਬਿਲਕੁਲ ਜੀ, ਬਾਹਰ ਬੈਠੇ ਪੇਸ਼ੈਂਟ ਤੁਸੀਂ ਜਾ ਕੇ ਦੇਖੋ, ਜਿਹਨੂੰ ਮਰਜ਼ੀ ਹਾਂ ਜਾ ਕੇ ਦੇਖ।
ਦਿਖਾ ਸਕਦੇ ਹੋ? ਬਿਲਕੁਲ, ਜਾ ਕੇ ਆਏ ਜਿਸ ਤਾਂ ਬਹੁਤ ਦੁਆਵਾਂ ਦੇ ਰਹੇ। ਅੱਛਾ, ਉਹਨਾਂ ਦੇ ਜਿਹੜੇ ਇੰਸਪੈਕਟਰ ਸਾਹਿਬ ਆਏ ਸੀ ਬਠਿੰਡਾ ਜੇਲ੍ਹ ਦੇ, ਸਬ ਅਸਿਸਟੈਂਟ ਸੀ ਜਿਹੜੇ ਇੰਚਾਰਜ, ਤੇ ਉਹਨਾਂ ਦੀ ਘਰਦਿਆਂ ਨੂੰ ਕਹਿੰਦੇ ਬੜਾ ਜ਼ਬਰਦਸਤ ਗਠੀਆ ਸੀ ਤੇ ਹੁਣ ਉਹਨਾਂ ਨੂੰ ਵੀਹ ਦਿਨ ਚ ਹੀ ਬੜਾ ਰਿਲੀਫ ਮਿਲ ਗਿਆ।
ਹਾਂਜੀ ਹੂੰ ਹੂੰ ਬਿਲਕੁਲ ਜੀ, ਉਹਨਾਂ ਨੇ ਸਾਨੂੰ WhatsApp ਦੇ ਉੱਤੇ ਪਹਿਲਾਂ ਤਾਂ ਦੁਆਵਾਂ ਭੇਜੀਆਂ, ਸਟਾਫ ਕੋਲੇ ਫੋਨ ਹੁੰਦਾ, ਮੈਨੂੰ ਅੰਦਰ ਆ ਕੇ ਦਿਖਾਇਆ, ਡਾਕਟਰ ਸਾਹਿਬ ਦੇਖੋ ਇਹ ਜੇਲ੍ਹ ਸੁਪਰਡੈਂਟ ਨੇ, ਇਹਨਾਂ ਦੀ ਵਾਈਫ ਠੀਕ ਹੋਈ ਆ, ਦੇਖੋ ਕਿੰਨਾ ਕੁਛ ਇਹਨਾਂ ਨੇ ਲਿਖ ਕੇ ਭੇਜਿਆ, ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਲੰਬੀ ਉਮਰ ਹੋਵੇ, ਸਾਰਾ ਕੁਛ ਹੀ। ਅੱਜ ਕੁਦਰਤੀ ਆਏ ਵੀ ਬੈਠੇ ਆ, ਮੈਨੂੰ ਨਹੀਂ ਪਤਾ ਤੁਸੀਂ ਦੇਖਿਆ ਬਾਹਰ ਹੈਗੇ, ਉਹਨਾਂ ਨੇ ਅੰਦਰ ਆਉਣਾ ਤੇ ਉਹ ਦੇਖੋ ਉਹਨਾਂ ਦੀ ਵਾਈਫ ਬਿਲਕੁਲ ਠੀਕ ਹੋ ਗਈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗੀ।
ਜੀ ਜੀ
ਤੀਸਰਾ, ਅਸੀਂ ਫਿਰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਹਾਂ, ਦੇਖੋ ਨਾ ਸਟੰਟ ਪਵਾਓ, ਕੋਈ ਲੋੜ ਨਹੀਂ ਹੈਗੀ, ਕਿਸੇ ਸਰਜਰੀ ਦੀ ਲੋੜ ਨਹੀਂ ਹੈਗੀ, ਅਸੀਂ ਤੁਹਾਡਾ ਇਲਾਜ ਕਰਕੇ ਦੇਵਾਂਗੇ। ਵੀਹ ਦਿਨ ਦੀ ਦਵਾਈ ਲੈ ਜਾਓ, ਜੇ ਨਾ ਫਰਕ ਪਵੇ ਫੇਰ ਮੈਨੂੰ ਕਿਹੋ।
ਕੀ ਬਾਤ।
ਸਾਡੇ ਕਲੀਨਿਕ ਤੇ ਇਦਾਂ ਦਾ ਤੁਹਾਨੂੰ ਸੁਣਨ ਨਹੀਂ ਮਿਲੂਗਾ ਵੀ ਮੈਂ ਦਵਾਈ ਲੈ ਗਿਆ ਸੀ ਮੈਨੂੰ ਫਰਕ ਨਹੀਂ ਪਿਆ ਹੈਗਾ।
ਜੀ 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 ਜੀ।
ਤੁਹਾਨੂੰ ਦੁਆਵਾਂ ਹੀ ਦੇਣਗੇ ਲੋਕ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹ ਮਹਿਜ਼ ਇਲੈਕਟ੍ਰੋਪੈਥੀ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਜਿਹੜਾ ਇੱਥੇ ਲੋਕਾਂ ਦੇ ਸਟੰਟ ਬਚਾ ਰਹੇ ਨੇ, ਆਪਰੇਸ਼ਨ ਬਚਾ ਰਹੇ ਨੇ, ਪੀਸਮੇਕਰ ਬਚਾ ਰਹੇ ਨੇ। ਕਿਸੇ ਦੀ ਧੜਕਣ ਘਟ ਰਹੀ ਹੈ, ਕਿਸੇ ਦੀ ਵੱਧ ਰਹੀ ਹੈ, ਕਿਸੇ ਨੂੰ ਸਾਹ ਚੜ ਰਿਹਾ ਹੈ, ਕਿਸੇ ਦੇ ਛਾਤੀ 'ਚ ਦਰਦ ਹੈ, ਕਿਸੇ ਦੀ ਬਾਹਾਂ 'ਚ ਦਰਦ ਹੈ, ਕਿਸੇ ਨੂੰ ਤੁਰਨ ਲੱਗੇ ਅਸੀਂ ਕਹਿ ਲਈਏ ਕਿ ਚੱਕਰ ਆਉਂਦੇ ਨੇ, ਹਨੇਰਾ ਆਉਂਦਾ ਅੱਖਾਂ ਦੇ ਮੂਹਰੇ, ਤਾਂ ਇਸ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀ ਉਹਨਾਂ ਦਾ ਕਹਿਣਾ ਹੈ ਕਿ ਹਾਰਟ ਨਾਲ ਸੰਬੰਧਿਤ ਹੋ ਸਕਦੀ ਨੇ ਤੇ ਅਜਿਹੇ ਦੇ ਵਿੱਚ ਉਹ ਸਫਲਤਾ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਇਸ ਚੀਜ਼ ਦਾ ਦਿੱਕਤ ਪਰੇਸ਼ਾਨੀ ਦਾ ਉਹ ਇੱਥੇ ਹੱਲ ਕਰਦੇ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਸੋ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਇਦਾਂ ਦੀਆਂ ਤੁਹਾਨੂੰ ਲੱਗਦਾ ਕਿ ਚੱਲ ਰਹੀਆਂ ਨੇ ਜਾਂ ਜੋ ਇਹਨਾਂ ਦਿੱਕਤਾਂ ਪਰੇਸ਼ਾਨੀਆਂ ਦੇ ਵਿੱਚੋਂ ਲੰਘ ਰਹੇ ਨੇ। ਧੰਨਵਾਦ।